ਪਿੰਡ ਗੜੋਲੀਆ ਦੀ ਸਮੂਹ ਪੰਚਾਇਤ, ਸਰਪੰਚ ਸਾਹਿਬ, ਪੰਚ ਸਾਹਿਬ, ਸਾਡੇ ਡਿਪਟੀ ਡੀਓ ਸਾਹਿਬ, ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਟੀਚਰ ਸਾਹਿਬਾਨ, ਮੇਰੇ ਨਾਲ ਆਏ ਹੋਏ ਸਾਰੇ ਸਾਡੇ ਸਾਥੀ, ਪਿੰਡ ਦੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਬੱਚੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਮਾਂ ਲੱਗ ਗਿਆ ਕਿਉਂਕਿ ਪਿਛਲੇ ਪਿੰਡ ਦੇ ਵਿੱਚ ਸਮਾਂ ਜ਼ਿਆਦਾ ਲੱਗ ਗਿਆ, ਕਿਉਂਕਿ ਮੇਰੀ ਆਦਤ ਹੈ ਕਿ ਬੋਲਣ ਤੋਂ ਬਾਅਦ ਸਿੱਧਾ ਨਿਕਲ ਨਹੀਂ ਜਾਂਦਾ। ਮੈਂ ਤੁਹਾਡੇ ਨਾਲ ਖੜ ਕੇ ਜੇ ਤੁਹਾਡੀ ਕੋਈ ਗੱਲ ਹੈਗੀ ਆ, ਉਹ ਮੈਂ ਗੱਲ ਕਰਕੇ ਜ਼ਰੂਰ ਜਾਂਦਾ। ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਦੀ ਲੋੜ ਕਿਉਂ ਪਈ, ਕਿਉਂ ਪੰਜਾਬ ਦੇ ਸਕੂਲਾਂ ਦੇ ਵਿੱਚ ਜਾਣਾ ਪਿਆ, ਕਿਉਂ ਆਮ ਲੋਕਾਂ ਦੇ ਨਾਲ ਲੱਗ ਕੇ ਸਕੂਲਾਂ ਦੀ ਨੁਹਾਰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ ਇਹਦਾ ਸਾਰੇ ਦਾ ਕਾਰਨ ਹੈ। ਕਾਰਨ ਇਹ ਹੈ ਕਿ ਅਸੀਂ ਕਦੇ ਵੀ ਸਰਕਾਰ ਤੋਂ ਸਿੱਖਿਆ ਦੇ ਬਾਰੇ ਕੁਝ ਨਹੀਂ ਮੰਗਿਆ। ਸਾਢੇ ਤਿੰਨ ਸਾਲ ਮੈਨੂੰ ਵੀ ਹੋ ਗਏ, ਜੇ ਕਿਸੇ ਨੇ ਸਕੂਲ ਬਾਰੇ, ਸਿੱਖਿਆ ਬਾਰੇ ਕਿਸੇ ਨੇ ਕੁਝ ਮੰਗਿਆ ਪਿੰਡ ਦੇ ਵਿੱਚੋਂ ਤਾਂ ਉਹ ਵੀ ਮੈਨੂੰ ਦੱਸ ਦਿਓ ਭਾਈ ਸਾਡੇ ਸਕੂਲ ਬਾਰੇ ਮੰਗਿਆ। ਮੰਗਣਾ ਕੀ ਆ? ਮੰਗਣਾ ਟੋਬਾ, ਨਾਲੀਆਂ ਦੇਖ ਲਓ, ਪਥਵਾੜਿਆਂ ਦੀ ਜਗ੍ਹਾ ਨੀਲੇ ਕਾਰਡਾਂ 'ਚ ਨਾ ਪਾ ਦਿਓ, ਨਰੇਗਾ ਦੀ ਦਿਹਾੜੀ ਵਧਾ ਦਿਓ, ਨਰੇਗਾ ਦੇ ਦਿਨ ਵਧਾ ਦਿਓ। ਕਦੇ ਕਿਸੇ ਸਾਡੀ ਮਾਂ ਨੇ, ਸਾਡੀ ਭੈਣ ਨੇ, ਸਾਡੇ ਬਜ਼ੁਰਗ ਨੇ, ਸਾਡੇ ਭਰਾ ਨੇ ਸਾਨੂੰ ਕਦੇ ਇਹ ਨਹੀਂ ਕਿਹਾ ਕਿ ਸਾਡੇ ਸਕੂਲ ਦਾ ਹਾਲ ਸੁਧਾਰ ਦਿਓ ਜਾਂ ਸਾਡੇ ਬੱਚਿਆਂ ਦੀ ਪੜ੍ਹਾਈ ਬਾਰੇ ਸੋਚੋ, ਕਿਉਂਕਿ ਸਾਨੂੰ ਕਦੇ ਪੜ੍ਹਾਈ ਮੁੱਦਾ ਲੱਗੀ ਨਹੀਂ। ਤੁਹਾਨੂੰ ਪੜ੍ਹਾਈ ਮੁੱਦਾ ਲੱਗੀ ਨਹੀਂ, ਤੁਸੀਂ ਮੁੱਦਾ ਪੜ੍ਹਾਈ ਨੂੰ ਸਮਝਿਆ ਨਹੀਂ ਤੇ ਸਰਕਾਰਾਂ ਨੇ ਪਿਛਲੇ ਸਮਿਆਂ ਦੌਰਾਨ ਇਹਦੇ ਤੇ ਧਿਆਨ ਨਹੀਂ ਦਿੱਤਾ। ਪਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਹਨੂੰ ਮੁੱਦਾ ਬਣਾਇਆ। ਮੁੱਦਾ ਕਿਉਂ ਬਣਾਇਆ ਗਿਆ? ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਕ ਖੇਡ ਗਰਾਊਂਡ ਨੂੰ, ਇੱਕ ਸਿਹਤ ਸਹੂਲਤਾਂ ਨੂੰ ਤੇ ਇੱਕ ਸਕੂਲਾਂ ਨੂੰ, ਇਹਨਾਂ ਨੂੰ ਅਸੀਂ ਮੁੱਦਾ ਬਣਾਇਆ। ਮੁੱਦਾ ਕਿਉਂ ਬਣਾਇਆ? ਕਿਉਂਕਿ ਸਕੂਲਾਂ ਦੇ ਵਿੱਚ ਬੱਚੇ ਪੜ੍ਹਨਾ ਚਾਹੁੰਦੇ ਨੇ, ਮਾਂ-ਬਾਪ ਪੜ੍ਹਾਉਣਾ ਚਾਹੁੰਦੇ ਨੇ, ਪਰ ਹਾਲਾਤ ਜਿਹੜੇ ਸੀ ਸਕੂਲਾਂ ਦੇ ਉਹ ਕੋਈ ਬਹੁਤੇ ਵਧੀਆ ਨਹੀਂ ਸੀ, ਇਸ ਕਰਕੇ ਜਿਹੜੀ ਹੈ ਪੜ੍ਹਾਈ ਦਾ ਪੱਧਰ ਉੱਚਾ ਨਹੀਂ ਹੋ ਪਾਇਆ। ਪ੍ਰਾਈਵੇਟ ਸਕੂਲਾਂ ਦੀ ਭਰਮਾਰ ਜ਼ਿਆਦਾ ਹੋ ਗਈ ਸੀ, ਸਰਕਾਰੀ ਸਕੂਲਾਂ 'ਚ ਬੱਚੇ ਘੱਟ ਆਉਣ ਲੱਗ ਗਏ ਸੀ। ਉਹਦੇ ਕਾਰਨ ਕੀ ਨੇ? ਕਾਰਨ ਇਹ ਹੈ ਕਿ ਅਸੀਂ ਜਿਹੜਾ ਪੈਸੇ ਵੱਲੋਂ ਰੱਜਿਆ ਪੁੱਜਿਆ ਬੰਦਾ, ਉਹ ਤਾਂ ਸਰਕਾਰੀ ਸਕੂਲ 'ਚ ਬੱਚੇ ਨੂੰ ਪਾਉਂਦਾ ਨਹੀਂ। ਜਿਹੜਾ ਮਾਤੜ ਗਰੀਬ ਆਦਮੀ ਆ, ਉਹ ਸਕੂਲ 'ਚ ਪਾ ਦਿੰਦਾ, ਪਰ ਉਹ ਕਹਿੰਦਾ ਵੀ ਮੇਰੇ ਕੋਲੇ ਜਾਣ ਦਾ ਸਕੂਲ 'ਚ ਟਾਈਮ ਨਹੀਂ ਹੈਗਾ।
ਇਸੇ ਕਰਕੇ ਬਹੁਤ ਸਾਰੇ ਪੇਰੈਂਟਸ ਨੇ ਜਿਹੜੇ ਟੀਚਰ ਨੂੰ ਮਿਲੇ ਵੀ ਨਹੀਂ ਹੁੰਦੇ, ਟੀਚਰ ਨਾਲ ਕੋਈ ਗੱਲਬਾਤ ਵੀ ਨਹੀਂ ਕਰਦੇ, ਆਪਣੇ ਬੱਚਿਆਂ ਦੇ ਤੁਸੀਂ ਭਵਿੱਖ ਦੀ ਕੋਈ ਗੱਲ ਨਹੀਂ ਕਰਦੇ, ਬਹਿ ਕੇ ਕੋਈ ਗੱਲ ਨਹੀਂ ਭਵਿੱਖ ਦੀ ਕਰਦੇ। ਸਾਨੂੰ ਜੇ ਤੁਸੀਂ ਦੇਖਿਆ ਕਦੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਜਦੋਂ ਪੀਟੀਐਮ ਹੁੰਦੀ ਹੈ, ਆਪਣੇ ਸਰਕਾਰੀ ਸਕੂਲ 'ਚ ਵੀ ਹੁੰਦੀ ਹੈ ਨਾ ਪੀਟੀਐਮ ਹੁੰਦੀ ਇੱਥੇ, ਇੱਥੇ ਆਉਣ ਨਾ ਆਉਣ ਸਾਡੀਆਂ ਭੈਣਾਂ ਜਿਨ੍ਹਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਨੇ, ਦੇਖਿਆ ਕਦੇ ਤਿਆਰ ਹੋ ਕੇ ਜਾਂਦੇ ਫਿਰ ਉੱਥੇ ਨੂੰ? ਦੇਖਿਆ ਜੀ, ਪੂਰਾ ਤਿਆਰ ਸ਼ਿਆਰ ਹੋ ਕੇ ਜਾਣਗੀਆਂ, ਕਿਉਂਕਿ ਜਿਵੇਂ ਵਿਆਹ ਤੇ ਜਾਣਾ ਹੁੰਦਾ, ਕਿਸੇ ਫੰਕਸ਼ਨ ਤੇ ਜਾਣਾ, ਇੱਥੇ ਨਹੀਂ ਆਉਣਗੇ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਉੱਥੇ ਤੁਹਾਡੇ ਪੈਸੇ ਲੱਗੇ ਹੁੰਦੇ ਨੇ, ਤੁਸੀਂ ਫ੍ਰੀ 'ਚ ਪੜ੍ਹਦੇ ਹੋ। ਬਸ ਫ੍ਰੀ ਵਾਲੀ ਚੀਜ਼ ਦੀ ਅਸੀਂ ਕਦੇ ਕਦਰ ਨਹੀਂ ਕਰਦੇ। ਉੱਥੇ ਤੁਹਾਡਾ ਪੈਸਾ ਲੱਗਦਾ, ਬਹੁਤ ਪੈਸਾ ਲੱਗਦਾ, ਇਸ ਕਰਕੇ ਤੁਸੀਂ ਉੱਥੇ ਬਹੁਤ ਸ਼ਿੱਦਤ ਨਾਲ ਜਾਂਦੇ ਹੋ ਤੇ ਜੇ ਮੈਡਮ ਨਾਲ ਵੀ ਫੋਨ ਤੇ ਗੱਲ ਕਰਦੇ ਹੋ, ਉਹ ਵੀ ਮਾਣ ਮਹਿਸੂਸ ਕਰਦੇ ਹੋ ਵੀ ਮੇਰੀ ਤਾਂ ਮੈਡਮ ਦਾ ਨੰਬਰ ਮੇਰੇ ਕੋਲ ਸਿੱਧਾ ਹੈਗਾ ਉੱਥੇ, ਜੋ ਸੱਚ ਹੈ, ਜੋ ਸੱਚ ਹੈ। ਤੇ ਉਹ ਕਦੇ ਤੁਹਾਨੂੰ ਤੁਹਾਡੇ ਬੱਚਿਆਂ ਦੇ ਕਲਾਸਰੂਮ ਤੱਕ ਤਾਂ ਵੜਨ ਨਹੀਂ ਦਿੰਦੇ। ਕਦੇ ਗਏ ਹੋ? ਇੱਥੇ ਤੁਸੀਂ ਸਾਰਾ ਦਿਨ ਘੁੰਮਦੇ ਹੋ, ਤੁਸੀਂ ਦੇਖ ਲਓ ਤੁਹਾਡੇ ਬੱਚਿਆਂ ਦੇ ਕਲਾਸਰੂਮ ਕਿੱਦਾਂ ਦੇ ਨੇ, ਪਾਣੀ ਪੀਣ ਵਾਲੀ ਜਗ੍ਹਾ ਕਿੱਦਾਂ ਦੀ ਆ, ਵਾਸ਼ਰੂਮ ਕਿੱਦਾਂ ਦੇ ਨੇ, ਤੁਸੀਂ ਚੈੱਕ ਕਰ ਸਕਦੇ ਹੋ ਨਾ। ਪ੍ਰਾਈਵੇਟ ਸਕੂਲ ਤੁਹਾਨੂੰ ਅੰਦਰ ਨਹੀਂ ਵੜਨ ਦਿੰਦਾ, ਜੇ ਵੜ ਵੜਿਆ ਕੋਈ ਤਾਂ ਦੱਸ ਦਿਓ ਜਿਨ੍ਹਾਂ ਦੇ ਬੱਚੇ ਲੱਗੇ ਹੋਏ ਨੇ। ਸਾਡੇ ਕੋਲੇ ਬਹੁਤ ਵਧੀਆ ਟੀਚਰ ਨੇ, ਬਹੁਤ ਵਧੀਆ ਪੜ੍ਹਾਈ ਹੈ, ਵੱਡੇ ਟੈਸਟ ਪਾਸ ਕਰਕੇ ਆਏ ਟੀਚਰ ਨੇ। ਪਰ ਮੈਂ ਮਾੜਾ ਨਹੀਂ ਕਹਿੰਦਾ ਪ੍ਰਾਈਵੇਟ ਸਕੂਲਾਂ ਨੂੰ, ਜਿਹੜੇ ਭਾਈ ਪੜ੍ਹਾਉਣਾ ਚਾਹੁੰਦੇ ਆ ਪੜ੍ਹਾ ਲਓ, ਪਰ ਜੇ ਤੁਸੀਂ ਕਹੋ ਕਿ ਸਰਕਾਰੀ ਸਕੂਲ 'ਚ ਮਜਬੂਰੀ ਬਸ ਨੂੰ ਬੱਚਾ ਲਾ ਰਹੇ ਹੋ, ਮਾੜੀ ਗੱਲ ਆ। ਬਹੁਤ ਅੱਛੇ ਸਾਡੇ ਕੋਲ ਸਕੂਲ ਨੇ। ਅਸੀਂ ਇਹ ਜਿਹੜੇ ਬੱਚੇ ਬੈਠੇ ਨੇ, ਇਹ ਤੁਹਾਡੇ ਧੀ ਪੁੱਤ ਨਹੀਂ, ਮੇਰੇ ਵੀ ਧੀ ਪੁੱਤ ਨੇ। ਅਸੀਂ ਇਹਨਾਂ ਬੱਚਿਆਂ ਲਈ ਕੰਮ ਕਰਨਾ ਚਾਹੁੰਦੇ ਹਾਂ। ਜਦੋਂ ਤੁਸੀਂ ਕਿਤੇ ਐਂਟਰ ਹੁੰਦੇ ਹੋ ਸਕੂਲ ਦੇ ਵਿੱਚ ਜਾ ਕੇ, ਕੋਈ ਨਾ ਕੋਈ ਯਾਦ, ਕੋਈ ਨਾ ਕੋਈ ਪੁਰਾਣੇ ਸਮੇਂ ਜੁੜਿਆ ਹੁੰਦਾ ਸਕੂਲ ਦਾ। ਮੈਂ ਪਹਿਲਾਂ ਇਸ ਸਕੂਲ ਚ ਆਉਂਦਾ ਸੀਗਾ, ਉਦੋਂ ਚਾਰ ਦੀਵਾਰੀ ਨਹੀਂ ਸੀ, ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਆਪਾਂ ਇੱਥੇ ਕੀਤਾ। ਪਿੱਛੇ ਇੱਕ ਜਿੰਮ ਵੀ ਰੱਖਿਆ ਸੀ ਕਮਰੇ 'ਚ, ਹੁਣ ਪਤਾ ਨਹੀਂ ਚੱਲਦਾ ਕਿ ਨਹੀਂ ਚੱਲਦਾ, ਬੰਦ ਹੋ ਗਿਆ ਹੋਣਾ। ਸੋ ਮੈਂ ਬਹੁਤ ਪੁਰਾਣਾ ਸਕੂਲ ਚ ਆਉਂਦਾ ਇੱਥੇ। ਕਾਰਨ ਕੀ ਆ, ਮੇਰਾ ਪਿੰਡ ਦੇ ਨਾਲ ਬਹੁਤ ਪੁਰਾਣਾ ਅੱਠ ਦਸ ਸਾਲ ਦਾ ਵਾਹ ਹੈਗਾ। ਸਰਪੰਚ ਸਾਹਿਬ ਹੋਰੀ ਮੇਰੇ ਕੋਲੇ ਜਾਂਦੇ ਨੇ, ਹਮੇਸ਼ਾ ਪਿੰਡ ਦੀ ਤਰੱਕੀ ਲਈ, ਹਮੇਸ਼ਾ ਪਿੰਡ ਦੇ ਵਿਕਾਸ ਲਈ ਗੱਲ ਕਰੀਦੀ ਆ, ਪੈਸਿਆਂ ਲਈ ਗੱਲ ਕਰੀਦੀ ਆ ਕਿ ਕਿੱਥੋਂ ਪੈਸਾ ਆਊਗਾ। ਪਹਿਲੀ ਵਾਰ ਹੋਊਗਾ ਕਿ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਪੈਸੇ ਲੈਣੇ ਨੇ ਆਪਾਂ ਨੇ ਬਕਾਏ, ਉਹਦੀ ਵੀ ਐਪਲੀਕੇਸ਼ਨ ਦਿੱਤੀ ਆਪਾਂ ਨੇ, ਨਹੀਂ ਤਾਂ ਕਿਸੇ ਨੇ ਪੁੱਛਿਆ ਹੀ ਨਹੀਂਗਾ। ਪਿੰਡ ਕੋਲੇ ਬਹੁਤ, ਦੇਖੋ ਜਿੰਨੀ ਆਪਣੇ ਪਿੰਡ ਕੋਲੇ ਜਾਇਦਾਦ ਆ, ਜਿੰਨੀ ਜ਼ਮੀਨ ਆ, ਆਪਣੇ ਕੋਲ ਤਾਂ ਪਿੰਡ ਦਾ ਠੇਕਾ ਹੀ ਬਹੁਤ ਹੁੰਦਾ।
ਆਪਾਂ ਤਾਂ ਕੰਮ ਦੀ ਲੋੜ ਹੀ ਨਾ ਪਵੇ ਕਿਤੇ ਹੋਰ ਪਾਸੇ ਦੀ। ਪਰ ਮਸਲਾ ਕੀ ਹੋਇਆ? ਮਸਲਾ ਇਹ ਹੋਇਆ ਕਿ ਧਿਆਨ ਨਹੀਂ ਦਿੱਤਾ ਗਿਆ, ਧਿਆਨ ਕਦੇ ਨਹੀਂ ਦਿੱਤਾ। ਅਸੀਂ ਤੁਸੀਂ ਮੰਗਿਆ ਨਹੀਂ, ਸਰਕਾਰਾਂ ਨੇ ਪਿਛਲੇ ਸਮਿਆਂ ਦਾ ਸਿੱਖਿਆ ਦੌਰਾਨ ਕੁਝ ਕੀਤਾ ਨਹੀਂ, ਮੰਗਿਆ ਤੁਸੀਂ ਸਾਡੇ ਤੋਂ ਵੀ ਨਹੀਂਗਾ, ਪਰ ਅਸੀਂ ਆਪਣੇ ਆਪ ਲੱਗੇ ਹੋਏ ਆ। ਚਾਹੇ ਸਕੂਲ 'ਚ ਕਿਤੇ ਦਸ ਲੱਖ ਲਾਉਂਦੇ ਆ, ਕਿਤੇ ਪੰਜ ਲੱਖ ਲਾਉਂਦੇ ਆ, ਕਿਤੇ ਪੰਜਾਹ ਵੀ ਲੱਗਦਾ, ਜੋ ਵੀ ਲਾਉਂਦੇ ਆ ਅਸੀਂ ਆਪ ਲਾਉਂਦੇ ਆ, ਕਿਉਂਕਿ ਜੋ ਲੋੜ ਆ ਬੱਚਿਆਂ ਨੂੰ ਬੇਸਿਕ ਸਹੂਲਤਾਂ ਦੇਵਾਂਗੇ। ਬਹੁਤ ਸਾਰਾ ਵਿਰੋਧੀਆਂ ਨੂੰ ਇਤਰਾਜ਼ ਹੈ ਕਿ ਸਕੂਲਾਂ ਦੇ ਵਿੱਚ ਜਾਂਦੇ ਆ, ਉਦਘਾਟਨ ਕਰਦੇ ਆ, ਨੀਂਹ ਪੱਥਰ ਰੱਖਦੇ ਆ। ਬਿਲਕੁਲ ਉਦਘਾਟਨ ਕਰਾਂਗੇ, ਬਿਲਕੁਲ ਨੀਂਹ ਪੱਥਰ ਰੱਖਾਂਗੇ, ਸਕੂਲਾਂ ਦੇ ਵਿੱਚ ਜਾਵਾਂਗੇ। ਉਹਨਾਂ ਨੂੰ ਇਤਰਾਜ਼ ਇਸ ਗੱਲ ਦਾ ਹੈ ਕਿ ਅਸੀਂ ਆਮ ਲੋਕਾਂ ਨੂੰ ਮਿਲਣ ਲੱਗੇ, ਉਹਨਾਂ ਮਾਵਾਂ ਨੂੰ, ਉਹਨਾਂ ਭੈਣਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਮਿਲਣ ਲੱਗੇ ਜਿਹਨਾਂ ਨੂੰ ਕਦੇ ਐਮਐਲਏ ਮਿਲਦਾ ਨਹੀਂ ਸੀ ਹੁੰਦਾ, ਉਹਨਾਂ ਨੂੰ ਅਸੀਂ ਮਿਲਣ ਲੱਗੇ। ਤੁਹਾਨੂੰ ਐਮਐਲਏ ਨੂੰ ਮਿਲਣਾ ਕੋਈ ਬਹੁਤ ਔਖਾ ਨਹੀਂ ਰਿਹਾ। ਅੱਜ ਤੱਕ ਤੁਸੀਂ ਮੈਨੂੰ ਦੱਸ ਦਿਓ, ਤੁਹਾਡੀ ਵੀ ਉਮਰ ਲੰਘੀ, ਕਦੇ ਪ੍ਰਾਇਮਰੀ ਸਕੂਲਾਂ 'ਚ ਐਮਐਲਏ ਆਏ ਹੋਣ ਕਿਸੇ ਫੰਕਸ਼ਨ ਤੇ ਤਾਂ ਮੈਨੂੰ ਹੱਥ ਖੜਾ ਕਰਕੇ ਦੱਸ ਦਿਓ। ਕਦੇ ਨਹੀਂ ਸੀ ਆਉਂਦੇ। ਕਾਰਨ ਕਿਉਂ ਕਿਉਂ ਨਹੀਂ ਸੀ ਆਉਂਦੇ? ਉਹ ਚਾਹੁੰਦੇ ਸੀ ਕਿ ਤੁਹਾਡੇ ਬੱਚੇ ਜਿਹੜੇ ਆ ਉਹਨਾਂ ਨੂੰ ਅਸਲ ਉਹਨਾਂ ਨੂੰ ਇਹ ਤਾਂ ਏਜੰਡੇ ਤੇ ਹੀ ਨਹੀਂ ਸੀ। ਬੱਚਿਆਂ ਬਾਰੇ ਤਾਂ ਉਹਨਾਂ ਨੇ ਕਦੇ ਸੋਚਿਆ ਹੀ ਨਹੀਂ ਕਿ ਅਸੀਂ ਬੱਚਿਆਂ ਦੀ ਪੜ੍ਹਾਈ ਬਾਰੇ ਸੋਚੀਏ। ਮੈਂ ਕਹਿੰਦਾ ਕਿ ਮੈਂ ਪਿੰਡ ਦਾ ਕੰਮ ਚਾਹੇ ਮੈਂ ਕੋਈ ਘੱਟ ਕਰ ਦਵਾਂ, ਪਰ ਇਹਨਾਂ ਦੀ ਪੜ੍ਹਾਈ 'ਚ ਕੋਈ ਕੁਤਾਹੀ ਨਹੀਂ ਹੋਊਗੀ, ਇਹਨਾਂ ਦੀ ਪੜ੍ਹਾਈ ਦੇ ਵਿੱਚ ਮੈਂ ਪੂਰਾ ਜ਼ੋਰ ਲਾਊਂਗਾ। ਕਾਰਨ ਕੀ ਆ? ਕਾਰਨ ਇਹ ਆ, ਜੇ ਬੱਚੇ ਪੜ੍ਹ ਲਿਖ ਗਏ, ਸਾਡੀਆਂ ਮਾਤਾਵਾਂ ਨੂੰ ਨਰੇਗਾ 'ਚ ਕੰਮ ਕਰਨ ਦੀ ਲੋੜ ਨਹੀਂ। ਜੇ ਬੱਚੇ ਪੜ੍ਹ ਲਿਖ ਗਏ, ਅਫਸਰ ਬਣ ਗਏ, ਤਾਂ ਤੁਹਾਨੂੰ ਨੀਲੇ ਪੀਲੇ ਕਾਰਡਾਂ ਦੀ ਲੋੜ ਨਹੀਂ। ਜੇ ਬੱਚੇ ਪੜ੍ਹ ਲਿਖ ਕੇ ਚੰਗੇ ਇਨਸਾਨ ਬਣ ਗਏ ਤਾਂ ਤੁਹਾਨੂੰ ਕੱਚੇ ਮਕਾਨਾਂ ਦੇ ਪੈਸੇ ਮੰਗਣ ਦੀ ਲੋੜ ਨਹੀਂ। ਸਾਰੀ ਗੱਲ ਕਿੱਥੇ ਖੜਦੀ ਆ ਕਿ ਸਾਰੀ ਗੱਲ ਪੜ੍ਹਾਈ ਤੇ ਖੜਦੀ। ਜਿਵੇਂ ਭਾਈ ਸਾਹਿਬ ਨੇ ਵੀ ਕਿਹਾ ਸੀਗਾ ਕਿ ਪੜ੍ਹਾਈ ਇੱਕ ਏਦਾਂ ਦਾ ਤੁਹਾਨੂੰ ਸਾਰੀ ਉਮਰ ਖਾਣ ਨੂੰ ਦਊਗੀ। ਸਿੱਖਿਆ ਤਾਂ ਮਿਲੂਗੀ ਜੇ ਸਹੂਲਤਾਂ ਸਹੀ ਹੋਣਗੀਆਂ, ਸਰਕਾਰਾਂ ਸਹੀ ਹੋਣਗੀਆਂ। ਤੁਸੀਂ ਇੱਕ ਪੁਰਾਣੀ ਕਹਾਵਤ ਹੈ, ਕਹਿੰਦੇ ਜੇ ਕਿਸੇ ਦੇਸ਼ ਨੂੰ ਪਿੱਛੇ ਕਰਨਾ ਹੈ, ਜੇ ਦੇਸ਼ ਦੇਸ਼ ਨੂੰ ਥੱਲੇ ਲਾਉਣਾ, ਉੱਥੇ ਲੜਾਈ ਲੜਨ ਦੀ ਲੋੜ ਨਹੀਂ, ਉਹਦੇ ਬੱਚਿਆਂ ਨੂੰ ਪੜ੍ਹਾਈ ਤੋਂ ਵਾਂਝੇ ਕਰ ਦਿਓ, ਉਹਦੇ ਬੱਚਿਆਂ ਨੂੰ ਪੜ੍ਹਾਈ ਤੋਂ ਵਾਂਝੇ ਕਰ ਦਿਓ, ਪੜ੍ਹਾਈ ਉਹਨਾਂ ਤੋਂ ਦੂਰ ਕਰ ਦਿਓ, ਆਪਣੇ ਆਪ ਥੱਲੇ ਲੱਗ ਜਾਣਗੇ। ਐਦਾਂ ਹੀ ਪਿੰਡਾਂ ਦੇ ਵਿੱਚ ਹੈ ਕਿ ਜੇ ਤੁਸੀਂ ਪਿੰਡ ਨੂੰ ਨਹੀਂ ਅੱਗੇ ਆਉਣ ਦੇਣਾ ਤਾਂ ਬੱਚਿਆਂ ਦਾ ਪੜ੍ਹਾਈ ਦਾ ਲੈਵਲ ਜਿਹੜਾ ਉਹ ਘਟਾ ਦਿਓ, ਬੱਚਿਆਂ ਨੂੰ ਪੜ੍ਹਾਈ ਤੋਂ ਪਰਾਂ ਕਰ ਦਿਓ, ਤਾਂ ਆਪਣੇ ਆਪ ਪਿੰਡ ਜਿਹੜਾ ਉਹ ਥੱਲੇ ਵੱਲ ਨੂੰ ਜਾਊਗਾ। ਕਿਉਂਕਿ ਪਿੰਡ ਦੇ ਨੌਜਵਾਨ ਸਾਥੀ ਜੇ ਪੜ੍ਹਨਗੇ, ਲਿਖਣਗੇ, ਖੇਡਣਗੇ ਤਾਂ ਹੀ ਜਾ ਕੇ ਕਿਤੇ ਤਰੱਕੀ ਕਰਨਗੇ, ਨਹੀਂ ਤਾਂ ਉਹੀ ਮੋੜਾਂ ਤੇ ਬਹਿ ਲਿਆ, ਤਾਸ਼ ਖੇਡ ਲਈ, ਗੱਲਾਂ ਕਰ ਲਈਆਂ, ਫੋਨ ਚਲਾ ਲਿਆ, ਇਸ ਤੋਂ ਵੱਧ ਕੋਈ ਕੰਮ ਨਹੀਂ ਹੁੰਦਾ। ਮੈਂ ਇੱਕ ਪਿੰਡ ਦੇ ਵਿੱਚ ਖੇਡ ਮੈਦਾਨ ਬਣਾਇਆ, ਲੱਖਾਂ ਰੁਪਇਆ ਭੈਣ ਜੀ ਲਾਇਆ ਮੈਂ ਉੱਥੇ, ਬਾਪੂ ਜੀ ਲੱਖਾਂ ਰੁਪਇਆ ਲਾਤਾ, ਕਿਤੇ ਇੱਕ ਬੇਬੇ ਦਾ ਪਥਵਾੜਾ ਚੱਕ ਹੋ ਗਿਆ।
ਬੇਬੇ ਦਾ ਪਥਵਾੜਾ ਚੱਕ ਹੋ ਗਿਆ ਸਰਪੰਚ ਸਾਹਿਬ। ਉਹ ਬੇਬੇ ਨੇ ਉਹ ਮੇਰੀ ਬੇਇੱਜ਼ਤੀ ਕਰੀ ਜਿਹੜੀ ਰਹੇ ਰੱਬ ਦਾ ਨਾਮ, ਵੀ ਕਹਿੰਦੀ ਮੇਰਾ ਪਥਵਾੜਾ ਚੱਕਦਾ ਤੂੰ। ਉਹ ਮੈਂ ਕਿਹਾ ਕੋਈ ਗੱਲ ਨਹੀਂ ਬੇਬੇ, ਐਡਾ ਬੜਾ ਗਰਾਊਂਡ ਵੀ ਤਾਂ ਦੇਤਾ ਬਣਾ ਕੇ, ਇੱਕ ਦਾ ਪਥਵਾੜਾ ਹੋ ਗਿਆ। ਕਹਿੰਦੀ ਕਿ ਇਹਨੇ ਕਿਹੜਾ ਖਾਣ ਨੂੰ ਦੇਣਾ, ਮੈਂ ਕਹਿੰਦੀ ਗਰਾਊਂਡ ਨੇ ਕਿਹੜਾ ਖਾਣ ਨੂੰ ਦੇਣਾ, ਇਹ ਤਾਂ ਤੂੰ ਆਪਣੇ ਲਈ। ਮੈਂ ਕਿਹਾ ਮੈਂ ਆਪਣੇ ਲਈ ਨਹੀਂ ਬਣਾਇਆ, ਮੈਂ ਤੇਰੇ ਪਿੰਡ ਆ ਕੇ ਥੋੜੀ ਖੇਡਣਾ, ਤੁਹਾਡੇ ਪੁੱਤ ਪੋਤੇ ਤੁਹਾਡੇ ਬੱਚਿਆਂ ਨੂੰ ਖਾਣ ਨੂੰ ਦਊਗਾ, ਉਹ ਖੇਡਣਗੇ। ਪਰ ਉਹ ਬੇਬੇ ਨੇ ਮੇਰੀ ਗੱਲ ਮੰਨੀ ਨਹੀਂ ਜੀ। ਪਿਛਲੀਆਂ ਵੋਟਾਂ 'ਚ ਵੀ ਉਹਨੇ ਮੇਰਾ ਜਲੂਸ ਜਿੰਨਾ ਕਰ ਸਕਦੀ ਉਹਨੇ ਮੇਰਾ ਕੱਢਿਆ। ਚਲੋ ਮੇਰੀ ਦਾਦੀ ਬਰਾਬਰ ਆ, ਮੈਂ ਗੁੱਸਾ ਨਹੀਂ ਕਰਦਾ ਹੁੰਦਾ। ਕਾਰਨ ਕੀ ਆ, ਮੈਂ ਇਹ ਵੀ ਕਹਿੰਦਾ ਵੀ ਸ਼ੁਕਰ ਹੈ ਪ੍ਰਮਾਤਮਾ ਇਹ ਐਨੇ ਜੋਗੇ ਵੀ ਹੋਏ ਵੀ ਐਮਐਲਏ ਨੂੰ ਗਾਲਾਂ ਕੱਢਣ ਜੋਗੇ ਹੋਏ ਨਹੀਂ। ਐਮਐਲਏ ਤਾਂ ਸੁਣਦੇ ਨਹੀਂ ਸੀ ਇਹਨਾਂ ਦੀ ਗੱਲ, ਸੁਣਦੇ ਸੀ ਪਹਿਲਾਂ? ਦਿਖਾਓ ਮੈਨੂੰ ਤੁਸੀਂ ਕਿਸੇ ਨੂੰ ਤੁਸੀਂ ਘੇਰ ਕੇ ਬੋਲਿਆ ਹੋਵੇ, ਕਿਸੇ ਨੂੰ ਕਿਹਾ ਹੋਵੇ ਯਾਰ। ਹੁਣ ਹੋਣ ਲੱਗਿਆ ਜਦ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਲੋਕ ਹੁਣ ਸਵਾਲ ਕਰਨ ਲੱਗੇ ਨੇ। ਅਸੀਂ ਤੁਹਾਨੂੰ ਕਿਹਾ ਕਿ ਸਵਾਲ, ਸਾਨੂੰ ਵੀ ਸਵਾਲ ਕਰੋ, ਅਸੀਂ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੇ ਬੈਠ ਕੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸੋ ਇਹ ਹੁਣ ਹੋਇਆ। ਹੁਣ ਕਈ ਵਾਰੀ ਪਿੰਡਾਂ 'ਚ ਜਾਂਦੇ ਆ, ਬੇਬੇ ਦਾ ਕੀ ਹੁੰਦਾ, ਬੇਬੇ ਦਾਦੀਆਂ ਨੂੰ ਵੱਧ ਫਿਕਰ ਹੁੰਦਾ। ਸਾਡੇ ਪੁੱਤ ਪੋਤੇ ਭਾਈ ਬੜੇ ਪੜ੍ਹੇ ਲਿਖੇ ਇੰਨੇ ਇੰਨੇ ਵਿਹਲੇ ਫਿਰਦੇ ਨੇ। ਮੈਂ ਕਹਿੰਦਾ ਕਿੰਨੇ ਕਿੰਨੇ ਪੜ੍ਹੇ ਨੇ? ਬਾਰਾਂ ਬਾਰਾਂ ਪੜ੍ਹੇ। ਬਾਰਾਂ ਕਿਹੜੀ ਪੜ੍ਹਾਈ ਆ? ਫਿਰ ਹੋਰ ਨਾ ਕੁਝ ਮਿਲੇ ਬੇਬੇ ਨੇ, ਜਿਹਨੂੰ ਜਿਹਨੂੰ ਹੁੰਦਾ ਵੀ ਮੈਂ ਐਮਐਲਏ ਨੂੰ ਝਾੜਨਾ ਹੁੰਦਾ ਨਾ, ਅੰਦਰ ਗਵਾਰ ਜਿਹਾ ਬਣੀ ਜਾਂਦਾ ਬੈਠੀ ਬੈਠੀ ਵੀ ਮੈਂ ਕਿਆ ਬੋਲ ਦਵਾਂ, ਗੋਲਾ ਬਣਿਆ ਉਹਦਾ ਅੰਦਰ। ਉਹ ਹੋਰ ਨਹੀਂ ਕੁਝ ਮਿਲਿਆ। ਇੱਕ ਬੇਬੇ ਨੂੰ ਮੇਰੀ ਬਾਂਹ ਫੜ ਕੇ ਕਹਿੰਦੀ ਹੈਪੀ, ਮੈਂ ਕਿਹਾ ਹਾਂ। ਕਹਿੰਦੀ ਮੇਰੇ ਬਾਰੇ ਵੀ ਸੋਚ ਕੁਝ। ਮੈਂ ਕਿਹਾ ਮੈਂ ਤੈਨੂੰ ਹੁਣ ਆਂਗਣਵਾੜੀ 'ਚ ਲਵਾ ਦਾਂ ਬੇਬੇ, ਹੁਣ ਪਝੱਤਰ ਅੱਸੀ ਸਾਲ ਦੀ ਤੂੰ ਹੈਗੀ ਹੈ ਨਾ। ਕਹਿੰਦੀ ਤੂੰ ਟੀਚਰਾਂ ਕਰਦਾ। ਮੈਂ ਕਿਹਾ ਬੇਬੇ ਹੁਣ ਦੱਸ ਕੀ ਸੋਚਾਂ, ਨਰੇਗਾ 'ਚ ਤੁਸੀਂ ਕੰਮ ਕਰਦੇ ਹੋ, ਠੀਕ ਆ, ਆਟਾ ਦਾਲ ਮਿਲਦਾ, ਬਿਜਲੀ ਫ੍ਰੀ ਆ, ਪੈਨਸ਼ਨ ਹੈਗੀ ਆ, ਹੋਰ ਮੈਂ ਹੁਣ ਇਹ ਤੋਂ ਵੱਧ ਕੀ ਕਰਕੇ ਦੇ ਸਕਦਾ? ਕਹਿੰਦੀ ਨਹੀਂ ਨਹੀਂ, ਤੂੰ ਮੇਰੇ ਬਾਰੇ ਕੁਝ ਸੋਚ। ਮੈਂ ਫਿਰ ਹੱਸ ਕੇ ਮੈਂ ਵੀ ਕੋਈ ਗੱਲ ਨਹੀਂ ਬੇਬੇ, ਜਦੋਂ ਹੁਣ ਕੋਈ ਜੌਬ ਨਿਕਲੂਗੀ ਨਾ, ਟੀਚਰ ਟੂਚਰ ਇੱਕ ਅੱਧਾ ਰਿਟਾਇਰ ਹੋਊਗਾ, ਤੈਨੂੰ ਫੇਰ ਲਾ ਦੂੰਗਾ ਜੀ। ਕਹਿੰਦੀ ਤੂੰ ਤਾਂ ਮੈਨੂੰ ਮਖੌਲ ਕਰਨ ਲੱਗਿਆ ਹੈ। Thank you. ਕਿਉਂਕਿ ਤਕਰੀਬਨ ਕੋਈ ਮੇਰੀ ਦਾਦੀ ਦੀ ਉਮਰ ਦੀ ਹੈ, ਕੋਈ ਮੇਰੀ ਮਾਂ ਦੀ ਉਮਰ ਦੀ ਹੈ ਨਾ, ਕੋਈ ਭੈਣ ਆ ਸਾਡੀ। ਹੁਣ ਆਪਾਂ ਕਹੀਏ ਕਿ ਹੱਸ ਕੇ ਸਾਰਨਾ ਹੁੰਦਾ, ਜਦੋਂ ਆਪਾਂ ਕਿਹੜਾ ਦੇਖਣਾ, ਜਦੋਂ ਲਾਫਾ ਕਰਨੀ ਹੈ ਨਾ ਦੇਖਣਾ ਵੀ ਐਮਐਲਏ ਨਾ ਦੇਖਣਾ ਕੌਣ ਆ, ਜਿਹੜਾ ਹੈਗਾ ਕਰ ਦੋ। ਕਾਰਨ ਕੀ ਹੈ? ਕਾਰਨ ਕੀ ਹੈ? ਕਾਰਨ ਸਿਰਫ ਇਹ ਆ ਕਿ ਆਪਾਂ ਭਰੇ ਪਏ ਆ, ਤੰਗ ਬਹੁਤ ਆ। ਤੰਗ ਕਿਉਂ ਆ? ਤੁਸੀਂ ਸਿੱਖਿਆ ਘੱਟ ਮਿਲੀ ਵੱਧ ਮਿਲੀ ਕੋਈ ਮਸਲਾ ਨਹੀਂ, ਸਭ ਤੋਂ ਵੱਧ ਤਾਂ ਰਸਤਿਆਂ ਤੋਂ ਤੰਗ ਹੁੰਦੇ ਆ ਪਿੰਡਾਂ ਦੇ, ਫਿਰ ਟੋਭਿਆਂ ਤੋਂ ਤੰਗ ਹੁੰਦੇ ਆ, ਫਿਰ ਨਾਲੀਆਂ ਤੋਂ ਤੰਗ ਹੁੰਦੇ ਆ। ਇਹੀ ਆ। ਅੱਜ ਵੀ ਜਿਵੇਂ ਉਰੋਂ ਚਲੇ ਜਾਂਦਾ ਪਿੰਡ ਦੇ ਵਿੱਚ, ਜੇ ਤੁਸੀਂ ਸਿੱਖਿਆ ਦੀ ਗੱਲ ਕਰਦੇ ਹੋ ਮੈਨੂੰ ਦੱਸ ਦਿਓ, ਤੁਸੀਂ ਗੱਲ ਕੀ ਕਰਨੀ ਆ ਵੀ ਨਾਲੀ ਭਰੀ ਵੀ ਆ, ਟੋਭੇ ਦਾ ਬੁਰਾ ਹਾਲ ਹੈ, ਸਾਡੇ ਪਥਵਾੜਿਆਂ ਦੀ ਜਗ੍ਹਾ ਦਾ ਕੰਮ ਸੈੱਟ ਨਹੀਂ ਆ, ਵਾ ਇੰਨੀ ਕੁ ਗੱਲ ਜਿਹੜੀ ਆਪਾਂ ਕਰਦੇ ਆ। ਸੋ ਇਹ ਹੁੰਦਾ ਅਚਾਨਕ ਨਹੀਂ ਹੋਇਆ ਕਰਦਾ, ਪਹਿਲਾਂ ਮਨ ਦੇ ਵਿੱਚ ਗੱਲ ਹੁੰਦੀ ਹੈ, ਆਪਾਂ ਤਾਂ ਬੋਲਦੇ ਹਾਂ। ਠੀਕ ਆ, ਤੁਸੀਂ ਵੀ ਸਹੀ ਹੋ। ਹੁਣ ਪਿੰਡਾਂ ਦੇ ਵਿੱਚ ਨਾਲੀਆਂ ਭਰ ਜਾਂਦੀਆਂ ਨੇ। ਮੈਂ ਇੱਕ ਹੋਰ ਨਵੀਂ ਗੱਲ ਸੁਣੀ ਹੁਣ ਪਿੰਡਾਂ 'ਚੋਂ, ਸਰਪੰਚ ਸਾਹਿਬ, ਨਾਲੀਆਂ ਭਰ ਗਈਆਂ, ਕੱਢੂ ਕੌਣ? ਨਰੇਗਾ। ਬਿਲਕੁਲ ਨਰੇਗਾ ਨਾਲੀਆਂ ਨਹੀਂ ਕੱਢਦੀ ਜੀ, ਪਹਿਲੀ ਗੱਲ। ਨਾ ਨਰੇਗਾ ਨਾਲੀਆਂ ਕੱਢਦੀ ਹੈ, ਨਾ ਕਿਸੇ ਦਾ ਗੋਹਾ ਚੱਕਦੀ ਹੈ। ਸਹੀ ਗੱਲ ਆ, ਬਿਲਕੁਲ। ਕੋਈ ਨਹੀਂ, ਨਾਲੀਆਂ ਕੱਢਣ ਲਈ ਨਰੇਗਾ ਨਹੀਂ ਹੁੰਦੀ। ਨਰੇਗਾ ਸਫਾਈ ਕਰਨ ਲਈ ਆ। ਨਰੇਗਾ ਘਾਹ ਖੋਦ ਸਕਦੀ ਹੈ ਨਾਲੀਆਂ ਦੇ ਉੱਤੋਂ, ਨਰੇਗਾ ਟੋਭਿਆਂ ਦੇ ਆਲੇ ਦੁਆਲੇ ਤੋਂ ਘਾਹ ਖੋਦ ਦੂਗੀ। ਇਹ ਤੋਂ ਵੱਧ ਕੰਮ ਜਿਹੜਾ ਨਰੇਗਾ ਦਾ ਨਹੀਂ ਹੁੰਦਾ। ਜੇ ਤੁਸੀਂ ਆਪਾਂ ਐਵੇਂ ਕਹੀਏ ਨਾਲੀਆਂ 'ਚ ਹੱਥ ਪਾਓ, ਤੁਸੀਂ ਆਪਦਾ ਕੰਮ ਆਪ ਸਾਫ਼ ਨਹੀਂ ਕਰਦੇ, ਨਰੇਗਾ ਕਿਤੇ ਥੋੜੀ ਕੱਢੂਗੀ। ਬਹੁਤ ਸਾਰੇ ਮੈਨੂੰ ਹੁਣ ਪਤਾ ਲੱਗਿਆ ਪਿਛਲੇ ਸਮਿਆਂ ਦਾ ਸਰਪੰਚਾਂ ਨੇ ਨਰੇਗਾ ਦੇ ਲੋਕ ਆਪਣੇ ਘਰਾਂ 'ਚ ਕੰਮ ਕਰਨ ਰੁਕੇ ਹੋਏ ਸੀ। ਬਿਲਕੁਲ ਗਲਤ ਗੱਲ ਹੈ, ਕੋਈ ਕਿਸੇ ਦੇ ਘਰਾਂ 'ਚ ਕੰਮ ਨਹੀਂ ਕਰਦਾ ਨਰੇਗਾ ਦਾ ਵਰਕਰ। ਜੇ ਕੋਈ ਹੈਗਾ ਤਾਂ ਮੈਨੂੰ ਦੱਸ ਦਿਓ, ਬਣਦੀ ਕਾਰਵਾਈ ਜਿਹੜੀ ਉਹ ਕਰਵਾ ਦੂੰਗਾ, ਜੇ ਤੁਹਾਡੇ ਕੋਈ ਹੋਰ ਪਿੰਡ 'ਚ ਵੀ ਹੋਇਆ। ਸੀਰੀ ਨਹੀਂ ਹੈਗਾ, ਉਹ ਆਪਣੀ ਜੌਬ, ਤੁਸੀਂ ਨਰੇਗਾ ਤੁਹਾਡੀ ਜੌਬ ਹੈ, ਤੁਸੀਂ ਆਪਣੀ ਜੌਬ ਕਰਦੇ ਹੋ। ਉਹ ਗੱਲ ਵੱਖਰੀ ਹੈ ਵੀ ਗਰੀਬ ਭੈਣਾਂ ਸਾਡੀਆਂ ਇੱਥੇ ਜੌਬ ਕਰਦੀਆਂ ਨੇ, ਅਮੀਰ ਚਾਲੀ ਚਾਲੀ ਲੱਖ ਲਾ ਕੇ ਬਾਹਰ ਕਰਦੀਆਂ ਨੇ। ਬਾਈ ਕਹਾਣੀ ਇੱਕੋ ਹੀ ਆ, ਲੇਬਰ ਆ, ਉਹ ਵੀ ਕੋਈ ਕਲੈਕਟਰ ਨਹੀਂ ਲੱਗਦੇ ਉੱਥੇ ਜਾ ਕੇ। ਸਮਝੇ ਮੇਰੀ ਗੱਲ? ਤੁਹਾਡੀ ਇੱਕ ਜੌਬ ਹੈ, ਆਪਣੀ ਜੌਬ ਕਰੋ, ਵਧੀਆ ਤਰੀਕੇ ਨਾਲ ਜੌਬ ਕਰੋ। ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ, ਜੇ ਸਕੂਲ ਦੇ ਵਿੱਚ ਸਫਾਈ ਕਰਨੀ ਹੈ ਤਾਂ ਕੌਣ, ਕਿਹਨੂੰ ਬੁਲਾਇਆ ਜਾਂਦਾ ਜੀ? ਕੌਣ ਕਰਦਾ? ਨਰੇਗਾ। ਜੇ ਪਿੰਡ ਦਾ ਕੋਈ ਫੰਕਸ਼ਨ ਹੈਗਾ, ਕੋਈ ਵਿਆਹ ਸ਼ਾਦੀ ਮੰਗਣਾ, ਸਫਾਈ ਕੌਣ ਕਰਦਾ? ਨਰੇਗਾ। ਜੇ ਬੰਦਾ ਮਰ ਗਿਆ ਕੋਈ ਮੜੀਆਂ 'ਚ ਰਹਿ ਗਿਆ, ਸਫਾਈ ਕੌਣ ਕਰਦਾ? ਨਰੇਗਾ। ਫੇਰ ਕਹਿੰਦੇ ਨਰੇਗਾ ਕੁਝ ਨਹੀਂ ਕਰਦੀ, ਵਿਹਲੀ ਬੈਠੀ ਰਹਿੰਦੀ ਹੈ। ਐਂ ਕਹਿੰਦੇ ਨੇ ਕੱਖ ਨਹੀਂ ਕਰਦੀਆਂ, ਡੱਕਾ ਨਹੀਂ ਤੋੜਦੀ। ਭਾਈ ਜੀ, ਧੁੱਪ 'ਚ, ਇਹੋ ਜਿਹੀ ਧੁੱਪ ਦੇ ਵਿੱਚ ਬਹਿਣਾ ਹੀ ਬਹੁਤ ਔਖਾ ਹੈ। ਜੇ ਸਾਡੀਆਂ ਮਾਵਾਂ ਭੈਣਾਂ ਬਜ਼ੁਰਗ ਬੈਠੇ ਨੇ, ਇਹ ਵੀ ਬਹੁਤ ਵੱਡੀ ਗੱਲ ਆ, ਸਾਹ ਆਉਣਾ ਔਖਾ ਹੋ ਜਾਂਦਾ। ਆਪਾਂ ਗੱਲਾਂ ਤਾਂ ਕਰਦੇ ਨੇ, ਜੇ ਪਿੰਡਾਂ 'ਚ ਨਰੇਗਾ ਨਾ ਹੋਵੇ ਤਾਂ ਨਰਕ ਚੜ੍ਹ ਜੇ। ਲੋਕ ਆਪਣੇ ਘਰ ਦੇ ਬਾਹਰ ਤੋਂ ਵੀ ਘਾਹ ਨਹੀਂ ਪੱਟਦੇ ਹੈਗੇ। ਸੋ ਇਸ ਕਰਕੇ ਮੈਂ ਹਮੇਸ਼ਾ ਨਰੇਗਾ ਦੀਆਂ ਸਾਡੀਆਂ ਬੀਬੀਆਂ ਭੈਣਾਂ ਮਾਵਾਂ ਨੂੰ ਸਲੂਟ ਕਰਦਾ, ਹਮੇਸ਼ਾ ਇਹਨਾਂ ਨੂੰ ਝੁੱਕ ਕੇ ਸਲਾਮ ਕਰਦਾ। ਕੋਈ ਗੱਲ ਨਹੀਂ, ਉਹ ਗੱਲ ਵੱਖਰੀ ਹੈ, ਮੈਂ ਲੰਘਦਾ ਖੜ ਜਾਵਾਂ, ਕਰਦੀਆਂ ਪਿਆਰ ਪੂਰ ਘੱਟ ਹੈ, ਗਾਲਾਂ ਹੀ ਦਿੰਦੀਆਂ ਨੇ, ਭਰੀਆਂ ਪੀਤੀਆਂ ਬਦੇ ਹੋਰ ਪਾਸੇ ਪਈਆਂ ਹੁੰਦੀਆਂ, ਪਰ ਮੈਂ ਕੱਢ ਮੇਰੇ ਦੇ ਦਿੰਦੀਆਂ। ਚੱਲ ਮੈਨੂੰ ਐਂ ਹੁੰਦਾ ਵੀ ਕੋਈ ਗੱਲ ਨਹੀਂ, ਮਾੜਾ ਜਿਹਾ ਗਵਾਰ ਜਿਹਾ ਤਾਂ ਨਿਕਲਿਆ ਦਾ। ਦੇਖ ਲਈ ਜੇ ਉਹ ਮੈਂ ਕਹਿੰਦਾ ਪਾਣੀ ਪੂਣੀ ਪੀ ਲੈ, ਲੈ ਹੁਣ ਤੂੰ ਪਾਣੀ ਪੁੱਛਣ ਆ ਗਿਆ ਸਾਨੂੰ। ਮੈਂ ਕਿਹਾ ਵੀ ਮੈਂ ਤੂੰ ਜੰਦਾ ਕਿੱਥੇ ਦਾ? ਮੈਂ ਕਿਹਾ ਵੀ ਮੇਰੀ ਗੱਲ ਸੁਣ ਬੇਬੇ, ਮੈਂ ਹੁਣ ਪਾਣੀ ਦੀ ਬੋਤਲ ਲੈ ਕੇ ਥੋੜੀ ਫਿਰੂੰਗਾ ਮਗਰ ਮਗਰ। ਨਾ ਨਾ, ਮੈਂ ਚਲੋ ਬੋਲ ਬੋਲ ਕੇ ਫਿਰ ਫਿਰ ਵੀ ਮੈਨੂੰ ਪਿਆਰ ਕਰਦੀਆਂ, ਮੈਨੂੰ ਜੱਫੀ 'ਚ ਵੀ ਲੈਣੀ ਆ, ਮੈਨੂੰ ਕਲਾਵੇ 'ਚ ਵੀ ਲੈਣੀ ਆ, ਮੈਨੂੰ ਆਸ਼ੀਰਵਾਦ ਵੀ ਦਿੰਦੀ ਆ। ਮੈਂ ਇੱਕ ਪਿੰਡ ਦੇ ਵਿੱਚ ਪਿੱਛੇ ਗਿਆ, ਇੱਕ ਆ ਕੇ ਜਿਵੇਂ ਹੁਣ ਪੁਰਾਣੀਆਂ ਸਰਕਾਰਾਂ ਦੇ ਬੰਦੇ ਹੁੰਦੇ ਨੇ ਹਨਾ, ਬੋਲਣ ਲੱਗ ਗਿਆ ਉੱਚੀ ਉੱਚੀ ਆ। ਬੇਬੇ ਨੇ ਬਾਂਹ ਫੜ ਕੇ ਮੇਰੀ ਬਾਹਰ ਕੱਢ ਲਿਆ, ਕਹਿੰਦੀ ਉਰੇ ਪੁੱਤ, ਕਹਿੰਦੀ ਇਹ ਫਿਰਦਾ ਪੰਜਾਹ ਸਾਲਾਂ ਦਾ, ਕਹਿੰਦੀ ਅਕਾਲੀਆਂ ਨਾਲ ਤੁਰਿਆ, ਇਹ ਤੋਂ ਕੋਈ ਡੱਕਾ ਨਹੀਂ ਟੁੱਟਿਆ, ਕਹਿੰਦੀ ਰੌਲਾ ਪਾਉਂਦਾ, ਮੈਂ ਤੇਰੇ ਨਾਲ ਖੜੀ ਆ। ਮਾਵਾਂ ਐ ਵੀ ਮੇਰੇ ਨਾਲ ਸਪੋਰਟ ਖੜਦੀਆਂ ਨੇ, ਕਹਿੰਦੀ ਮੈਂ ਤੇਰੇ ਨਾਲ ਖੜੀ ਆ।
ਉਹਨੇ ਡਟ ਕੇ ਕਿਹਾ, ਕਹਿੰਦੀ ਮੈਂ ਤੇ ਨਾ ਕਹਿੰਦੀ ਐਵੇਂ ਮਾਰਦਾ, ਪੰਜਾਹ ਸਾਲ ਹੋ ਗਏ ਕਹਿੰਦੀ ਇਹਨੂੰ ਅਕਾਲੀ ਦਲ ਦਾ ਝੋਲਾ ਚੱਕੇ ਨੂੰ। ਦੱਸ ਕਹਿੰਦੀ ਉਹ ਹਟੇ ਹੀ ਨਹੀਂ, ਫੇਰ ਨਹੀਂ ਹਟਿਆ। ਕਹਿੰਦੀ ਕਦੇ ਬਿਜਲੀ ਫ੍ਰੀ ਮਿਲੀ ਸੀ ਤੈਨੂੰ? ਮੋਟਰਾਂ ਚਲਾਉਂਦਾ ਹੁਣ ਤੂੰ ਕਹਿੰਦੀ ਸੌਖਾ ਹੋਵੇ, ਕੋਈ ਕਦੇ ਹੋਇਆ ਵੀ ਟਾਈਮ ਨਾਲ ਬਿਜਲੀ ਨਹੀਂ ਮਿਲਦੀ? ਕਹਿੰਦਾ ਹਾਂ। ਕਹਿੰਦੀ ਹੁਣ ਤੈਨੂੰ ਹੁਣ ਕੀ ਦੇ ਦੇਵੇ, ਜਾਨ ਦੇ ਦੇਵੇ। ਬਸ ਮੁੜ ਕੇ ਨਹੀਂ ਉਹਨੇ ਗੱਲ ਕੀਤੀ ਮੇਰੀ ਮੇਰੀ ਮੈਂ ਫਿਰ ਸੋਚਿਆ, ਮੈਂ ਕਿਹਾ ਸ਼ੁਕਰ ਹੈ ਮੇਰੇ ਇੰਨੀ ਲਾਭਾ ਕਰਦੇ, ਦੂਜੇ ਦੀ ਵੀ ਕਰਨੀ ਦੀ ਲੋੜ ਹੋਵੇ, ਕਿਉਂਕਿ ਮੈਂ ਤਾਂ ਆਪਣਾ ਤੁਹਾਡਾ, ਮੈਨੂੰ ਤਾਂ ਜੇ ਤੁਸੀਂ ਹੁੰਦਾ ਵੀ ਚੱਲ ਆਪਣੇ ਜਿਵੇਂ ਧੀ ਪੁੱਤ ਨੂੰ ਗਾਲਾਂ ਕੱਢਣੀਆਂ ਮੈਨੂੰ ਕੱਢ ਲਿਆ ਕਰੋ, ਕੋਈ ਗੱਲ ਨਹੀਂ, ਮੈਨੂੰ ਕੋਈ ਉਹਦੇ ਨਾਲ ਗੁੱਸਾ ਨਹੀਂ ਹੁੰਦਾ, ਕਿਉਂਕਿ ਮਾਣ ਆ ਤੁਹਾਨੂੰ ਮੇਰੇ ਤੇ ਕਿ ਸਾਡਾ ਪੁੱਤ ਸਾਡੀ ਗੱਲ ਸੁਣ ਲੂਗਾ। ਬਹੁਤ ਸਾਰੇ ਬੇਬੇ ਗੱਲਾਂ ਸੁਣੀਆਂ ਨਹੀਂ ਗਈਆਂ, ਆਮ ਲੋਕਾਂ ਨੂੰ ਪਿੱਛੇ ਰੱਖਿਆ ਗਿਆ, ਇੱਧਰ ਉੱਧਰ ਕਰਕੇ ਰੱਖਿਆ ਗਿਆ। ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਤੁਹਾਨੂੰ ਬਹੁਤ ਵਧੀਆ ਸਰਪੰਚ ਮਿਲੇ ਨੇ। ਮੇਰੇ ਕੋਲੇ ਜਾਂਦਾ ਤੇ ਪਿੰਡ ਦੀ ਗੱਲ ਕਰਕੇ ਆਉਂਦਾ ਵੀ ਪਿੰਡ ਦੀ ਗੱਲ ਕਰਨੀ ਆਪਾਂ ਨੇ ਯਾਰ, ਬਾਈ ਬਾਈ ਪਿੰਡ 'ਚ ਆਹ ਕੰਮ ਕਰਨਾ। ਬਹੁਤ ਸਾਰੀਆਂ ਪ੍ਰਪੋਜ਼ਲਾਂ ਮੇਰੇ ਕੋਲੇ ਲੈ ਕੇ ਆਏ ਹੋਏ ਨੇ। ਅਸੀਂ ਯੁੱਧ ਨਸ਼ਿਆਂ ਵਿਰੁੱਧ 'ਚ ਬਿਜ਼ੀ ਹੋ ਗਏ ਥੋੜਾ ਇੱਧਰ, ਤੇ ਸਾਰਿਆਂ ਜਿਹੜੀਆਂ ਇਹਨਾਂ ਦੀਆਂ ਐਕਸੈਪਟ ਕਰ ਲਈਆਂ ਗਈਆਂ, ਤੁਹਾਡੀਆਂ ਸਾਰੀਆਂ ਮੰਨ ਲਈਆਂ ਜੀ। ਕੋਈ ਵੀ ਇੱਕ ਵੀ ਚੀਜ਼ ਜਿਹੜੀ ਹੈ ਤੁਹਾਡੀ ਉਹ ਇਹ ਨਹੀਂ ਹੋਊਗਾ ਵੀ ਮੰਨੀ ਨਹੀਂ ਜਾਊਗੀ। ਆਂਗਣਵਾੜੀ ਹੈਗਾ ਸਕੂਲ ਪਿੰਡ 'ਚ ਵਧੀਆ ਬਣਾਇਆ ਹੈ?
ਨਹੀਂ, ਉਹਦੀ ਹਾਲਤ ਹੈ ਜੀ, ਚੋਂਦੀ ਹੈ, ਗਿਰਨੇ ਵਾਲੀ ਹੈ ਜੀ।
ਹੈਂ?
ਨਾਲੇ ਹੈ ਜੀ ਵਿੱਚੇ ਉਰੀ ਜੀ।
ਵਧੀਆ ਬਣਾਇਆ ਹੈ?
ਨਹੀਂ ਜੀ।
ਆਂਗਣਵਾੜੀ ਦਾ ਟੀਚਰ ਹੈ ਕੋਈ?
ਹੈਗੇ ਜੀ।
ਗਏ ਆਂਗਣਵਾੜੀ 'ਚ ਕਿੰਨੇ ਬੱਚੇ? ਬਾਈ ਬਾਈ ਬਾਈ, ਕਿੰਨੇ ਬੱਚੇ ਨੇ ਆਂਗਣਵਾੜੀ? ਬੱਚੇ ਕਿੰਨੇ ਨੇ ਆਂਗਣਵਾੜੀ 'ਚ? ਕੋਈ ਨਹੀਂ ਬੀਬੀ ਦੱਸ ਦੋ ਬੱਚੇ ਕਿੰਨੇ ਆਂਗਣਵਾੜੀ 'ਚ? ਗਿਆਰਾਂ ਬੱਚੇ। ਬਾਈ ਬਾਈ ਬਾਈ। ਆਂਗਣਵਾੜੀ ਜੇ ਤੁਹਾਨੂੰ ਲੱਗਦਾ ਕਿ ਚੰਗਾ ਬਣਾਉਣਾ, ਵਧੀਆ ਬਣਾਉਣਾ ਆਂਗਣਵਾੜੀ ਲਈ ਦੱਸ ਦਿਓ, ਮੈਂ ਤੁਹਾਨੂੰ ਗਿਆਰਾਂ ਦਸ ਗਿਆਰਾਂ ਲੱਖ ਰੁਪਏ ਦੇ ਨਾਲ ਆਂਗਣਵਾੜੀ ਨਵਾਂ ਬਣਾ ਕੇ ਦੇ ਦੂੰਗਾ। ਇਸ ਗੱਲ ਦਾ ਮਤਲਬ ਠੀਕ ਹੈ, ਮਤਾ ਪਾ ਕੇ ਦੇ ਦਿਓ। ਹੋਰ ਸੇਵਾ ਦੱਸੋ। ਪੜ੍ਹਾਈ ਲਈ ਮੈਂ ਫੇਰ ਕਹਿ ਰਿਹਾ, ਮੈਂ ਪਿੰਡ ਦੇ ਕੰਮ 'ਚ ਥੋੜੀ ਜਿਹੀ ਕੁਤਾਹੀ ਕਿਤੇ ਕਰ ਵੀ ਜਾਵਾਂ ਸਰ ਜੂਗਾ, ਪਰ ਮੈਂ ਇਹਨਾਂ ਦੇ ਲਈ ਕੋਈ ਕੁਤਾਹੀ ਨਹੀਂ ਕਰਦਾ। ਪੜ੍ਹਾਈ ਲਈ ਤੁਸੀਂ ਮੈਨੂੰ ਕਹੋਗੇ ਲਾਇਬ੍ਰੇਰੀ ਨਹੀਂ ਬਣਾਉਣੀ, ਮੈਂ ਲਾਇਬ੍ਰੇਰੀ ਬਣਾ ਕੇ ਦਊਂਗਾ। ਤੁਸੀਂ ਮੈਨੂੰ ਕਹੋ ਵੀ ਬੱਚਿਆਂ ਨੂੰ ਪੈਨਲ ਨਵੇਂ ਲਵਾ ਕੇ ਦੇਣੇ ਹੋਰ, ਮੈਂ ਉਹ ਲਵਾ ਕੇ ਦਊਂਗਾ। ਤੁਸੀਂ ਮੈਨੂੰ ਕਹੋ ਆਂਗਣਵਾੜੀ ਸੈਂਟਰ ਵਧੀਆ ਬਣਾਉਣਾ, ਮੈਂ ਉਹ ਬਣਾ ਕੇ ਦਊਂਗਾ। ਤੁਸੀਂ ਮੈਨੂੰ ਕਹੋ ਬੱਚਿਆਂ ਦੀ ਖੇਡਾਂ ਲਈ ਝੂਲੇ ਲਾਉਣਾ, ਮੈਂ ਉਹ ਲਾ ਕੇ ਦਊਂਗਾ। ਤੁਸੀਂ ਮੈਨੂੰ ਕਹੋ ਬੱਚਿਆਂ ਲਈ ਗਰਾਊਂਡ ਬਣਾਉਣਾ, ਮੈਂ ਉਹ ਬਣਾ ਕੇ ਦਊਂਗਾ। ਕਿਉਂਕਿ ਮੈਂ ਤੁਸੀਂ ਤਾਂ ਇਹ ਸਮਝਣਾ ਹੀ ਨਹੀਂ ਗੱਲ ਨੂੰ, ਪਰ ਮੈਂ ਜ਼ਿੰਮੇਵਾਰੀ ਸਮਝਦਾ ਕਿ ਬੱਚੇ ਜਿਹੜੇ ਜੇ ਪੜ੍ਹ ਲਿਖ ਗਏ, ਚੰਗੇ ਹੋ ਗਏ, ਤਾਂ ਸਾਡੀ ਜਿਹੜੀ ਹੈ ਗਰੀਬੀ ਤੁੱਛੀ ਉਹ ਕੱਟੀ ਜਾਊਗੀ। ਜੇ ਤੁਹਾਡਾ ਜਵਾਕ ਪੜ੍ਹ ਲਿਖ ਗਿਆ ਤਾਂ ਤੁਹਾਨੂੰ ਕਿਤੇ ਸਰਕਾਰਾਂ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪੈਂਦੀ, ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪੈਂਦੀ। ਸੋ ਬੱਚਿਆਂ ਦੀ ਪੜ੍ਹਾਈ ਬਹੁਤ ਜ਼ਰੂਰੀ ਆ। ਮੈਂ ਇੱਕ ਧਾਰਮਿਕ ਜਗ੍ਹਾ ਤੇ ਗਿਆ, ਉੱਥੋਂ ਮੈਂ ਨਿਕਲਿਆ, ਇੱਕ ਭੈਣ ਨੇ ਛੋਟੇ ਜਿਹੇ ਬੱਚੇ ਨੂੰ ਮੇਰੇ ਕੋਲ ਭੇਜ ਦਿੱਤਾ, ਕਹਿੰਦੀ ਐਮ ਐਲ ਏ ਕੋਲ ਜਾ ਕੇ ਆ। ਮੈਨੂੰ ਕਹਿੰਦਾ ਅੰਕਲ ਸਤਿ ਸ਼੍ਰੀ ਅਕਾਲ। ਮੈਂ ਕਿਹਾ ਸਤਿ ਸ਼੍ਰੀ ਅਕਾਲ ਪੁੱਤ। ਮੈਂ ਗੋ ਜੱਫੀ 'ਚ ਲੈ ਲਿਆ, ਕੋਲ ਕੀਤਾ। ਕਹਿੰਦਾ ਅੰਕਲ ਸਾਡਾ ਘਰ ਛੋਟਾ, ਸਾਨੂੰ ਘਰ ਬੜਾ ਬਣਾ ਕੇ ਦਿਓ, ਵਧੀਆ ਘਰ ਬਣਾ ਕੇ ਦਿਓ। ਮੈਂ ਕਿਹਾ ਕੋਈ ਨਹੀਂ ਪੁੱਤ, ਗੁਰੂ ਮਹਾਰਾਜ ਕਿਰਪਾ ਕਰੇ ਬਣ ਜੂਗਾ। ਪਰ ਮੈਂ ਉਹਦੀ ਮਾਂ ਨੂੰ ਰੋਕ ਲਿਆ। ਮੈਂ ਕਿਹਾ ਭੈਣ ਜੀ ਬੜੀ ਮਾੜੀ ਗੱਲ ਆ ਤੇਰੇ ਵਾਸਤੇ। ਕਹਿੰਦੀ ਕੀ ਗੱਲ? ਮੈਂ ਕਿਹਾ ਤੂੰ ਆਪਣੇ ਬੱਚੇ ਨੂੰ ਮੰਗਣ ਲਾਤਾ, ਤੂੰ ਆਪਣੇ ਬੱਚੇ ਨੂੰ ਇਹ ਕਹਿ ਪੁੱਤ ਕੋਈ ਗੱਲ ਨਹੀਂ, ਘਰ ਛੋਟਾ, ਤੂੰ ਪੜ੍ਹ ਪੜ੍ਹ ਕੇ ਬੜਾ ਅਫਸਰ ਬਣ, ਬੜਾ ਕਾਰੋਬਾਰੀ ਬਣ, ਆਪਾਂ ਘਰ ਬੜਾ ਬਣਾਵਾਂਗੇ। ਮੈਂ ਕਿਹਾ ਤੂੰ ਤਾਂ ਹੁਣੇ ਤੋਂ ਮੰਗਣ ਲਾਉਂਦੀ ਆ। ਉਹ ਬਈ ਥੋੜੀ ਜਿਹੀ ਸ਼ਰਮ ਜੀ ਮੰਨ ਗਈ। ਮੈਂ ਕਿਹਾ ਗਲਤ ਗੱਲ ਆ, ਐਂ ਬੱਚਿਆਂ ਨੂੰ ਨਾ ਲਾਇਆ ਕਰੋ, ਇਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਆ, ਇਹਨਾਂ ਨੂੰ ਕੀ ਪਤਾ ਅਮੀਰੀ ਕੀ ਆ, ਇਹ ਤਾਂ ਵਿਚਾਰੇ ਸਾਰੇ ਇੱਕੋ ਜਿਹੇ ਨੇ।
ਹੁਣ ਜੇ ਕੋਈ ਗਰੀਬ ਘਰ 'ਚ ਜੰਮ ਪਿਆ ਸੀ, ਉਹਦਾ ਹੱਕ ਨਹੀਂ ਹੈਗਾ ਪੜ੍ਹਨਾ? ਕੋਈ ਗਰੀਬ ਘਰ 'ਚ ਜੰਮ ਪਿਆ, ਉਹਦਾ ਹੱਕ ਨਹੀਂ ਖੇਡਣਾ? ਉਹ ਚੰਗਾ ਪਾ ਨਹੀਂ ਸਕਦਾ, ਉਹ ਚੰਗਾ ਪਹਿਨ ਨਹੀਂ ਸਕਦਾ? ਬਿਲਕੁਲ ਗਲਤ ਗੱਲ ਆ। ਮੈਂ ਕਿਹਾ ਤੁਸੀਂ ਗਲਤ ਦੱਸਦੇ ਹੋ। ਇਹਨਾਂ ਬੱਚਿਆਂ ਨੂੰ ਕਦੇ ਵੀ ਇਹ ਅਹਿਸਾਸ ਨਹੀਂ ਕਰਾਉਣਾ ਕਿ ਤੁਸੀਂ ਗਰੀਬੀ 'ਚੋਂ ਤੁਸੀਂ ਕੋਈ ਬੱਚੇ ਪੜ੍ਹ, ਕੋਈ ਗੱਲ ਨਹੀਂ। ਸਾਡੇ ਬਜ਼ੁਰਗ ਕਿਹਾ ਕਰਦੇ ਸੀ, ਰੋਟੀ ਘੱਟ ਖਾ ਲਾਂਗੇ ਇੱਕ, ਪਰ ਬੱਚਿਆਂ ਦੀ ਪੜ੍ਹਾਈ 'ਚ ਕੋਈ ਕੁਤਾਹੀ ਨਹੀਂ ਕਰਨੀ ਗੀ। ਸੋ ਕੋਈ ਨਹੀਂ, ਬੱਚਿਆਂ ਦੀ ਪੜ੍ਹਾਈ ਦੇ ਵਿੱਚ ਕੋਈ ਕੁਤਾਹੀ ਨਹੀਂ ਕਰਨੀ, ਰੋਟੀ ਘੱਟ ਖਾ ਲਾਂਗੇ, ਸਾਡੇ ਬਜ਼ੁਰਗ ਕਹਿੰਦੇ ਸੀ। ਹੁਣ ਤੁਸੀਂ ਦੇਖਿਆ ਹੋਊਗਾ ਕਿ ਆਪਾਂ ਨੂੰ ਇੱਥੇ ਸਾਰਾ ਕੁਝ ਫ੍ਰੀ ਮਿਲਦਾ ਮਿਲਦਾ ਕਿਤਾਬਾਂ ਫ੍ਰੀ ਨੇ, ਦਾਖਲੇ ਫ੍ਰੀ ਆ, ਫੀਸ ਫ੍ਰੀ ਆ, ਮਿਡ ਡੇ ਮੀਲ ਫ੍ਰੀ ਆ, ਵਰਦੀਆਂ ਫ੍ਰੀ ਆ, ਤਾਂ ਹੀ ਕਦਰ ਨਹੀਂ ਕਰਦੇ ਸੀ ਸਕੂਲਾਂ ਦੀ। ਜਿਹੜੀ ਚੀਜ਼ ਪੈਸੇ ਲਾ ਕੇ ਮਿਲਦੀ ਆ, ਉਹਦੀ ਅਸੀਂ ਕਦਰ ਕਰਦੇ ਆ। ਸਾਰਾ ਕੁਝ ਸਾਨੂੰ ਫ੍ਰੀ ਮਿਲਦਾ। ਪਹਿਲਾਂ ਕਦੇ ਫ੍ਰੀ ਤਾਂ ਨਹੀਂ ਸੀ ਪੜ੍ਹਾਈ ਹੋਇਆ ਕਰਦੀ, ਚਾਹੇ ਦਸ ਰੁਪਏ ਫੀਸ ਹੁੰਦੀ, ਪੰਜ ਰੁਪਏ ਹੁੰਦੀ ਸੀ। ਕਈ ਦੋ ਦੋ ਆਨਿਆਂ 'ਚ ਪੜ੍ਹੇ ਹੋਏ ਨੇ, ਦਸ ਆਨਿਆਂ 'ਚ ਪੜ੍ਹੇ ਹੋਏ ਨੇ। ਉਦੋਂ ਜੇ ਬੱਚਾ ਸਕੂਲ ਨਹੀਂ ਆਉਂਦਾ ਸੀਗਾ ਤਾਂ ਉਹਨੂੰ ਪਹਿਲਾਂ ਤਾਂ ਘਰ ਦੇ ਵੀ ਚੰਗੀ ਚੰਬ ਲਾਉਂਦੇ ਸੀਗੇ, ਫਿਰ ਉਹ ਰਸਤੇ 'ਚ ਰੁਕ ਜਾਂਦਾ ਸੀ ਤਾਂ ਮਾਸਟਰ ਕਹਿੰਦਾ ਇਹਨੂੰ ਚੱਕ ਲਿਆਓ ਜਵਾਕ ਨੂੰ। ਤਿੰਨ ਚਾਰ ਜਵਾਕ ਨੂੰ ਚੱਕ ਕੇ ਲਿਆਉਂਦੇ ਸੀ, ਉਹਦੀ ਉਹਦੇ ਉੱਥੇ ਕੁਟਾਈ ਹੁੰਦੀ ਚੰਗੀ ਤਰ੍ਹਾਂ। ਫਿਰ ਉਹ ਕਹਿੰਦਾ ਸੀ, ਮੈਂ ਤਾਂ ਆ ਗਿਆ ਜੀ, ਦੂਆ ਵੀ ਧਰਮਸ਼ਾਲਾ ਜਿਹਨੂੰ ਕਿਹਾ ਬੈਠਾ, ਫਿਰ ਉਹਨੂੰ ਵੀ ਚੱਕ ਲਿਆਓ। ਚਾਰ ਕੁ ਜਵਾਕ ਮਾਸਟਰ ਨੇ ਉਹ ਚੱਕ ਜਵਾਕ ਚੱਕਣ ਲਈ ਰੱਖੇ ਹੁੰਦੇ, ਐਂ ਹੁੰਦਾ ਸੀ। ਫਿਰ ਮੁਰਗੇ ਬਣਾਉਣਾ, ਪਤਾ ਨਹੀਂ ਆਇਆ ਹੁੰਦਾ, ਪਤਾ ਮੁਰਗਾ ਮਰਗਾ ਫੜਿਆ ਕੋਈ ਤੁਹਾਡੇ ਚੋਂ? ਇਹ ਤੋਂ ਬਾਅਦ ਹੁਣ ਤਾਂ ਨਹੀਂ ਬਣਾਉਂਦੇ ਹਨਾ, ਹੁਣ ਤਾਂ ਨਹੀਂ ਬਣਾਉਂਦੇ। ਅਸੀਂ ਤਾਂ ਮੁਰਗੇ ਮੁਰਗੀਆਂ ਸਭ ਬਣਾ ਲਿਆ ਕੁੱਟ ਕੱਟ ਖਾ ਕੇ, ਪਤਾ ਨਹੀਂ ਕਿ ਹੱਥ ਖੜੇ ਕਰਕੇ ਖੜ ਜਾਓ, ਆਹ ਪੁੱਠੇ ਹੱਥਾਂ ਦੇ ਡੰਡੇ ਆ, ਸਿੱਧੇ ਤਾਂ ਮਨੇ ਪੁੱਠੇ ਦੇ ਵੀ ਵੱਜਦੇ ਸੀਗੇ। ਕੋਈ ਨਾ ਕੋਈ ਮਾਸਟਰ ਇੱਕ ਪਹਿਲੇ ਹੀ ਜਿਹੜਾ ਇੱਕ ਦਾ ਅੜਵਾਇਆ ਜਿਹਾ ਕੋਈ ਮਾਸਟਰ ਹੁੰਦਾ, ਜਦੋਂ ਅੰਦਰ ਵੜ ਗਿਆ ਤਾਂ ਸਮਝ ਲਓ ਸਾਹ ਸੁੱਤੇ ਵੀ, ਉਹਦਾ ਹੋਰ ਕੋਈ ਕੰਮ ਨਹੀਂ ਹੁੰਦਾ ਸੀ, ਉਹਨੇ ਆ ਕੇ ਬੰਦ ਇੱਕ ਦਾ ਝੰਡ ਝੰਬਣਾ, ਐਂ ਹੁੰਦਾ ਸੀ। ਫਿਰ ਹੁਣ ਤਾਂ ਮੈਡਮਾਂ ਵੀ ਠੀਕ ਨੇ, ਪਹਿਲਾਂ ਤਾਂ ਜੇ ਘਰੇ ਰਹਿੰਦੀ ਲੜਾਈ ਲੜੂਈ ਹੋਈ, ਇਹ ਆ ਕੇ ਜਵਾਕ ਕੁੱਟ ਦਿੰਦੀਆਂ ਸੀਗੀਆਂ, ਹੁੰਦਾ ਹੀ ਸੀਗਾ। ਮੈਨੂੰ ਕਈ ਵਾਰੀ ਕਹਿੰਦੇ ਸੀ ਵੀ ਵੀ ਹੈਪੀ ਪੇਪਰ ਕਿਵੇਂ ਰੁਪਿੰਦਰ ਤੇਰਾ? ਮੈਂ ਕਿਹਾ ਜੇ ਤਾਂ ਮੈਡਮ ਘਰੇ ਨਾ ਲੜ ਕੇ ਹੋਈ ਫਿਰ ਤਾਂ ਮੈਂ ਕਿਹਾ ਪਾਸ ਕਰ ਦੂਗੀ, ਜੇ ਕਿਤੇ ਲੜ ਕੇ ਹੋਈ ਤਾਂ ਫੇਲ ਕਰ ਦੇਣਾ ਮੈਨੂੰ। ਜਿੰਨੇ ਕੁ ਪੜ੍ਹਾਈ ਆਉਂਦੀ ਸੀ ਉਹਨਾਂ ਕੁ ਸਾਰ। ਸੋ ਅੱਜ ਕੱਲ੍ਹ ਤਾਂ ਬੱਚਿਆਂ ਨੂੰ ਬਹੁਤ ਸਾਨੂੰ ਸ਼ੌਕ ਆ, ਅਸੀਂ ਕਹਿੰਦੇ ਹਾਂ ਕਿ ਬੱਚੇ ਪੜ੍ਹ ਗਏ ਤਾਂ ਸਾਡਾ ਸਿਸਟਮ ਸਾਰਾ ਸੈੱਟ ਹੋ ਜਾਊਗਾ। ਸੋ ਮੇਰੀ ਸਾਰਿਆਂ ਨੂੰ ਇਹ ਗੱਲ ਦੀ ਬੇਨਤੀ ਹੈ ਕਿ ਆਪਾਂ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦਈਏ। ਥੋੜਾ ਪਿੰਡ ਦੇ ਕੰਮਾਂ ਦਾ ਕੰਮ ਜਿਹੜਾ ਉਹ ਚੱਲੀ ਜਾਣਾ, ਉਹ ਹੋ ਹੀ ਜਾਣਾ। ਸਰਪੰਚ ਸਾਹਿਬ ਆ ਜਾਂਦੇ ਨੇ ਮੇਰੇ ਕੋਲੇ, ਬੈਠਦੇ ਆ, ਅਸੀਂ ਗੱਲਾਂ ਬਾਤਾਂ ਕਰਦੇ ਆ, ਬੈਠ ਕੇ ਹਰ ਕੰਮ ਦੀ ਗੱਲ ਕਰਦੇ ਆ। ਪਰ ਅਸੀਂ ਇਹ ਵੀ ਚਾਹੁੰਦੇ ਆ ਕਿ ਤੁਸੀਂ ਸਾਡਾ ਸਾਥ ਦਿਓ, ਤੁਸੀਂ ਸਕੂਲ ਦੇ ਵਿੱਚ ਆਓ। ਤੁਹਾਡੀ ਐਸਐਮਸੀ ਕਮੇਟੀ ਬਣੀ ਹੋਈ ਆ, ਕੌਣ ਨੇ ਐਸਐਮਸੀ ਦੇ ਚੇਅਰਮੈਨ?
ਤੁਸੀਂ ਬੈਠੋ ਬੈਠੋ ਬੈਠੋ, ਬਸ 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 ਭਾਈ। ਕਿੰਨੀਆਂ ਮੀਟਿੰਗਾਂ ਹੁੰਦੀਆਂ ਤੁਹਾਡੀਆਂ ਮਹੀਨੇ 'ਚ ਭੈਣ ਜੀ? ਇੱਧਰ ਤੁਸੀਂ ਨਾ ਦੇਖੋ ਜੀ, ਇੱਧਰ ਦੇਖੋ, ਉੱਧਰ ਦੇਖੋ ਨਾ। ਕਿੰਨੀਆਂ ਮੀਟਿੰਗਾਂ ਹੁੰਦੀਆਂ ਮਹੀਨੇ 'ਚ ਭੈਣ ਜੀ? ਐਸਐਮਸੀ ਦੀਆਂ ਕਿੰਨੀਆਂ ਮੀਟਿੰਗਾਂ ਹੁੰਦੀਆਂ ਨੇ ਮਹੀਨੇ 'ਚ? ਹੈ ਭੈਣ ਜੀ? ਦੋ ਤਿੰਨ। ਕਿੰਨੇ ਮੈਂਬਰ ਨੇ ਐਸਐਮਸੀ ਦੇ? ਇੱਧਰ ਨਹੀਂ ਦੇਖਣਾ, ਮੇਰੇ ਵੱਲ ਦੇਖੋ ਭੈਣੇ। ਭੈਣ ਮੇਰੀ ਮੇਰੇ ਨਾਲ ਗੱਲ ਪਤਾ ਨਹੀਂ ਹੈ ਨਾ ਬਾਈ, ਕੋਈ ਗੱਲ ਨਹੀਂ, ਤੁਹਾਡਾ ਕਸੂਰ ਨਹੀਂ ਭੈਣ ਜੀ ਤੁਹਾਡਾ। ਤੁਸੀਂ ਇਹਨਾਂ ਨੂੰ ਦੱਸੋ ਕਿੰਨੇ ਮੈਂਬਰ ਹੁੰਦੇ ਨੇ ਕਮੇਟੀ ਦੇ ਜੀ? ਮੈਡਮ ਮੈਂ ਤੁਹਾਡੇ ਵਰਗਾ ਹੀ ਐ, ਮੈਨੂੰ ਮੈਂ ਤੁਹਾਨੂੰ ਕੋਈ ਮੈਂ ਕਿਸੇ ਨੂੰ ਥੱਲੇ ਲਾਉਣ ਲਈ ਨਹੀਂ ਆਇਆ, ਕਿਸੇ ਨੂੰ ਡਿਸਗ੍ਰੇਡ ਕਰਨ ਲਈ ਨਹੀਂ ਆਇਆ। ਮੈਂ ਦੱਸ ਰਿਹਾ ਵੀ ਤੁਹਾਡੇ ਕੋਲ ਐਡੀ ਪਾਵਰ ਹੁੰਦੀ ਆ ਐਸਐਮਸੀ ਕਮੇਟੀ ਕੋਲੇ, ਤੁਸੀਂ ਸਾਰਾ ਕੰਮ ਤੁਹਾਡੇ ਥਰੂ ਹੁੰਦਾ। ਤੁਹਾਨੂੰ ਪਤਾ ਜੇ ਕੋਈ ਟੀਚਰ ਚਲਾ ਜਾਂਦਾ ਤਾਂ ਵੀ ਤੁਹਾਡੀ ਤੁਹਾਡੇ ਸਾਈਨ ਹੁੰਦੇ ਨੇ ਵੀ ਟੀਚਰ ਨੂੰ ਵਾਪਸ ਲੈ ਕੇ ਐਸਐਮਸੀ ਕਮੇਟੀ ਦੇ, ਪਤਾ ਤੁਹਾਨੂੰ? ਇਹਦੇ ਵੱਲ ਨਹੀਂ ਦੇਖਣਾ ਮੈਡਮ ਵੱਲ, ਆਪ ਮੇਰੇ ਨਾਲ ਕਰ ਉਹਦੇ ਤੁਹਾਡੇ ਸਾਈਨਾਂ ਨਾਲ ਹੁੰਦਾ। ਕਾਰਨ ਕੀ ਆ? ਕਿਉਂਕਿ ਐਸਐਮਸੀ ਕਮੇਟੀ ਜਿਹੜੀ ਆ ਪਾਵਰਫੁਲ ਕਮੇਟੀ ਹੁੰਦੀ ਆ ਬਸ। ਪਰ ਇਹ ਆ ਵੀ ਸਾਡੀਆਂ ਉਹਨਾਂ ਭੈਣਾਂ ਨੂੰ, ਉਹਨਾਂ ਮਾਵਾਂ ਨੂੰ ਪਤਾ ਨਹੀਂ ਹੁੰਦਾ, ਪਤਾ ਨਹੀਂ ਹੁੰਦਾ। ਸੋ ਇਸ ਕਰਕੇ ਸਕੂਲ 'ਚ ਪੀਟੀਐਮ ਹੁੰਦੀ ਹੈ ਤੁਹਾਡੇ? ਪੀਟੀਐਮ ਹੁੰਦੀ ਹੈ? ਕੌਣ ਕੌਣ ਆਉਂਦੀ ਪੀਟੀਐਮ 'ਚ ਭੈਣ ਸਾਡੀ ਉਰੇ? ਸੱਚੀ ਹੱਥ ਖੜਾ ਕਰੋ, ਝੂਠੀ ਨਾ ਬੋਲਿਓ, ਬਸ ਮੈਂ ਪੁੱਛ ਲੈਣਾ ਨਹੀਂ। ਦੇਖੋ ਪੀਟੀਐਮ 'ਚ ਨਹੀਂ ਤੁਸੀਂ ਆਉਂਦੇ, ਹੱਥ ਖੜਾ ਕਰਦੇ ਬਸ। ਇੱਕ ਇੱਕ ਭੈਣ ਆਉਂਦੀ ਜਿਹੜੀ, ਦੋ ਬੀਬੀ, ਤਿੰਨ, ਚਾਰ, ਪੰਜ, ਬਸ। ਪੀਟੀਐਮ 'ਚ ਕੀ ਹੁੰਦਾ ਦੱਸੋ, ਦੱਸੋ ਮਾੜਾ ਜਿਹਾ। ਹਾਂਜੀ, ਕਿੰਨੇ ਬੱਚੇ ਨੇ ਸਕੂਲ 'ਚ? ਅੜਤਾਲੀ ਬੱਚੇ ਨੇ। ਅੜਤਾਲੀ ਮਾਂ-ਬਾਪ ਤਾਂ ਆਉਣੇ ਚਾਹੀਦੇ ਨੇ ਕਿ ਨਹੀਂ ਆਉਣੇ ਚਾਹੀਦੇ? ਆਉਂਦੇ ਨਹੀਂ ਹੋਣੇ। ਮੈਡਮ, ਮੈਡਮ ਮੇਰੀ ਗੱਲ, ਮੈਡਮ ਪਲੀਜ਼, ਮੈਂ ਦੱਸਦਾ ਮੇਰੀ, ਮੈਂ ਤੁਹਾਨੂੰ ਕੋਈ ਮਾੜਾ, ਤੁਸੀਂ ਮੇਰੀ ਗੱਲ ਨੂੰ ਸਮਝੋ, ਮੇਰੇ ਮੇਰੀ ਭਾਵੁਕ ਨਹੀਂ ਹੋਣਾ। ਮੈਂ ਇਹ ਇਹ ਤੁਹਾਨੂੰ ਇੱਕ ਮਿੰਟ ਮੈਡਮ, ਇਹ ਇਹਨਾਂ ਨਾਲ ਨਾ ਮੇਰਾ ਰਿਸ਼ਤਾ ਹੋਰ ਆ, ਮੇਰਾ ਰਿਸ਼ਤਾ ਇਹਨਾਂ ਨਾਲ ਹੀ ਹੈ, ਮੈਂ ਇਹਨਾਂ ਨਾਲ ਹੀ ਆਪਾਂ ਆਉਂਦੇ ਨਹੀਂਗੇ, ਆਉਣੇ ਨਾ ਆਉਣੇ ਕਰਕੇ ਟੀਚਰ ਜਿਹੜਾ ਜਿਹਦੀ ਨਾਲ ਤੁਸੀਂ ਸਲਾਹ ਕਰਨੀ ਆ ਕਿ ਸਾਡਾ ਬੱਚਾ ਕਿੱਧਰ ਨੂੰ ਜਾਊਗਾ, ਇਹਦਾ ਇੰਟਰਸਟ ਕੀ ਆ, ਇਹ ਕੀ ਪੜ੍ਹਨਾ ਚਾਹੁੰਦਾ, ਉਹ ਚੀਜ਼ਾਂ ਰਹਿ ਜਾਂਦੀਆਂ ਨੇ। ਟੀਚਰ ਤੁਹਾਡੀ ਵੇਟ ਕਰਦਾ ਹੁੰਦਾ ਜਾਂ ਆਉਂਦੇ ਆ ਕਈ ਵਾਰੀ ਹਾਜ਼ਰੀ ਲਾਉਣ ਆਉਂਦੇ ਆ, ਹਾਜ਼ਰੀ ਲਾ ਕੇ ਮੁੜ ਕੇ ਮੈਂ ਤਾਂ ਚੱਲੀ ਆਉਣਾ ਨਰੇਗਾ 'ਚ, ਐਂ ਹੀ ਹੁੰਦਾ। ਤੁਹਾਨੂੰ ਇਹਦਾ ਤਰੀਕਾ ਦੱਸਾਂ ਮੈਂ ਇੱਕ ਹੋਰ, ਚੱਲ ਮੈਂ ਬਾਅਦ ਚ ਦੱਸੂਗਾ, ਉਹ ਫਿਰ ਕਈ ਵਾਰੀ ਦੱਸ ਦੂੰਗਾ, ਹੱਲ ਕੱਢ ਦੂੰਗਾ ਤੁਹਾਡਾ, ਪੀਟੀਐਮ ਦਾ ਤਰੀਕਾ ਵੀ ਕੱਢ ਦੂੰਗਾ।
ਸੋ ਮੇਰੀ ਬੇਨਤੀ ਆ ਕਿ ਆਪਾਂ ਆਪਣੇ ਬੱਚਿਆਂ ਦਾ ਧਿਆਨ ਰੱਖੀਏ। ਗਰੀਬੀ ਅਮੀਰੀ ਕੁਛ ਨਹੀਂ ਹੁੰਦੀ। ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਦੋ ਕਮਰਿਆਂ 'ਚ ਮੈਂ ਇੰਨਾ ਕਿਹਾ, ਗੁਰੂ ਮਹਾਰਾਜ ਦੀ ਕਿਰਪਾ, ਬਸ ਇਹ ਹੌਸਲਾ ਬਹੁਤ ਆ। ਮਹਾਰਾਜ ਨੇ ਹਮੇਸ਼ਾ ਮੈਨੂੰ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਇਹ ਚੱਲੀ ਜਾਣਾ। ਹਾਂ, ਇਹ ਆ ਮੈਂ ਮੈਂ ਸ਼ਿੱਦਤ ਦੇ ਨਾਲ ਆਪਣਾ ਕੰਮ ਕਰਦਾ। ਮੈਂ ਕਦੇ ਵੀ ਝੂਠ ਬੋਲ ਕੇ ਸਿਆਸਤ ਨਹੀਂ ਕਰਨੀ ਚਾਹੁੰਦਾ, ਨਾ ਮੇਰੇ ਸੁਭਾਅ। ਮੈਨੂੰ ਜਿੱਦਾਂ ਲੱਗੂਗਾ ਨਾ ਕਿ ਇਹ ਇੰਨਾ ਬੇਈਮਾਨਾ ਸਿਸਟਮ 'ਚ ਮੈਨੂੰ ਮੈਂ ਵਰਨਾ, ਮੈਂ ਪਰਾਂ ਹੋ ਜਾਊਂਗਾ, ਕਿਉਂਕਿ ਬਹੁਤ ਔਖੇ ਇੱਥੇ ਤੱਕ ਪਹੁੰਚੇ ਆ ਅਰਦਾਸਾਂ ਕਰਕੇ। ਪਤਾ ਨਹੀਂ ਕਿਹੜੀ ਮਾਂ ਨੇ, ਕਿਹੜੀ ਭੈਣ ਨੇ ਸਾਡੇ ਲਈ ਅਰਦਾਸ ਕੀਤੀ ਆ, ਕਿਹੜੇ ਬਜ਼ੁਰਗ ਨੇ ਸਾਡੇ ਲਈ, ਕਿਹੜੇ ਬੱਚੇ ਦੀ ਅਰਦਾਸ, ਕਿਹੜੇ ਮੇਰੇ ਪਰਿਵਾਰ ਦੇ ਮੈਂਬਰ ਦੀ ਅਰਦਾਸ ਨੇ ਕੰਮ ਕੀਤਾ, ਮੈਂ ਐਮਐਲਏ ਬਣਿਆ। ਐਮਐਲਏ ਬਣਨਾ ਬਹੁਤ ਵੱਡੀ ਗੱਲ ਆ, ਪਰ ਮੈਂ ਆਪਣੀ ਡਿਊਟੀ ਜਿਹੜੀ ਆ ਪੂਰੀ ਇਮਾਨਦਾਰੀ ਅਤੇ ਪੂਰੀ ਤਨਦੇਹੀ ਦੇ ਨਾਲ ਨਿਭਾ ਰਿਹਾ ਤੇ ਨਿਭਾਊਂਗਾ। ਕਦੇ ਵੀ ਤੁਹਾਨੂੰ ਲੱਗਦਾ ਕਿ ਹੈਪੀ ਨੇ ਆਹ ਕੰਮ ਗਲਤ ਕੀਤਾ ਤਾਂ ਤੁਸੀਂ ਮੈਨੂੰ ਬਾਂਹ ਫੜ ਕੇ ਰੋਕ ਕੇ ਕਹਿ ਦਿਓ, ਪੁੱਤ ਤੂੰ ਆਹ ਕੰਮ ਚੰਗਾ ਨਹੀਂ ਕਰਿਆ, ਆਹ ਕੰਮ ਚੰਗਾ ਨਹੀਂ ਕਰਿਆ। ਮੈਨੂੰ ਕਈ ਵਾਰੀ ਲੋਕ ਪੁੱਛਦੇ ਨੇ, ਕਹਿੰਦੇ ਇੰਨਾ ਤੇਰਾ ਲੋਕਾਂ ਨਾਲ ਕਿਉਂ ਪਿਆਰ ਹੈਗਾ? ਮੈਂ ਕਿਹਾ ਵੀ ਜਵਾਕਾਂ ਕਰਕੇ। ਕਹਿੰਦੇ ਵੀ ਉਹ ਕਿਉਂ? ਮੈਂ ਕਿਹਾ ਇਹਨਾਂ ਨੂੰ ਨੌ ਬਹੁਤ ਛੇਤੀ ਯਾਦ ਹੋ ਜਾਂਦਾ। ਉਹ ਮੈਂ ਇੱਕ ਪਿੰਡ 'ਚ ਗਿਆ, ਹਜੇ ਮੈਂ ਗੱਡੀ ਲਈ ਜਾਂਦਾ, ਉਹ ਜਵਾਕ ਉਹ ਹੈਪੀ ਆ ਗਿਆ, ਹੈਪੀ ਆ ਗਿਆ, ਹੈਪੀ ਆ ਗਿਆ। ਮੈਂ ਰੋਕ ਲਈ, ਮੈਂ ਕਿਹਾ ਉਰੇ ਓਏ, ਹਾਂ ਨਾਲ ਪੜਦਾ ਰਿਹਾ ਕੋਈ ਚਾਚਾ ਦਾ ਕੁਛ ਤਾਂ ਕਹਿ ਲਾ, ਨੌ ਯਾਦ ਹੋ ਜਾਂਦਾ ਜਵਾਕਾਂ ਨੂੰ, ਹੈਪੀ ਆ ਗਿਆ ਓਏ। ਉਹ ਮੈਂ ਕਿਹਾ ਇਸ ਕਰਕੇ ਮੈਨੂੰ ਇਸ ਗੱਲ ਦੀ ਖੁਸ਼ੀ ਰਹਿੰਦੀ ਆ ਕਿ ਲੋਕ, ਬੱਚੇ ਮੈਨੂੰ ਪਿਆਰ ਕਰਦੇ ਨੇ, ਭੈਣਾਂ, ਮਾਵਾਂ, ਬਜ਼ੁਰਗ ਸਾਰੇ ਮੈਨੂੰ ਪਿਆਰ ਕਰਦੇ ਨੇ। ਸੋ ਮੈਂ ਫੇਰ ਤੁਹਾਨੂੰ ਬੇਨਤੀ ਕਰਦਾ ਕਿ ਆਪਾਂ ਸਕੂਲਾਂ ਦੇ ਲਈ ਜੋ ਵੀ ਮੈਨੂੰ ਤੁਸੀਂ ਹੁਕਮ ਲਾਉਂਗੇ ਕਰਾਂਗੇ, ਪਿੰਡ ਦੇ ਲਈ ਸਰਪੰਚ ਸਾਹਿਬ ਪੰਚਾਇਤ ਬੈਠੀ ਆ, ਜੋ ਤੁਸੀਂ ਹੁਕਮ ਲਾਉਂਗੇ ਆਪਾਂ ਉਹ ਕਰਾਂਗੇ। ਮੈਂ ਕਦੇ ਵੀ ਆਪਣੀ ਕਹੀ ਗੱਲ ਤੋਂ ਮੁੱਕਰਦਾ ਨਹੀਂ, ਜੋ ਮੈਂ ਬੋਲਦਾ ਉਹ ਮੈਂ ਕਰਦਾ। ਮੈਂ ਬਹੁਤ ਸੋਚ ਕੇ ਵਿਚਾਰ ਕੇ ਕਹਿਣਾ ਉਹਨਾਂ, ਨਹੀਂ ਮੈਂ ਕੋਈ ਜ਼ੁਬਾਨ ਨਹੀਂ ਕਰਦਾ ਛੇਤੀ। ਪਿੰਡ ਨੂੰ ਆਪਾਂ ਬਹੁਤ ਸੋਹਣਾ ਪਿੰਡ ਬਣਾਵਾਂਗੇ, ਇਸ ਗੱਲ ਦਾ ਮੈਂ ਵਾਅਦਾ ਕਰਦਾ। ਜੋ ਵੀ ਮੈਨੂੰ ਮਤਾ ਪੈ ਕੇ ਆਇਆ ਉਹ ਸਾਰੇ ਪੂਰੇ ਕਰਾਂਗੇ ਤੇ ਮੈਂ ਕਦੇ ਮਨਾ ਨਹੀਂ ਕੀਤਾ, ਜੋ ਕਰਨਾ ਪਿੰਡ ਦੇ ਵਿੱਚ ਉਹ ਤੁਸੀਂ ਕਰੀਏ। ਸੋਹਣਾ ਪਿੰਡ ਤੁਹਾਡੇ ਪਿੰਡ ਨੂੰ ਬਣਾਵਾਂਗੇ, ਗਰਾਊਂਡ ਵਧੀਆ ਦੇਵਾਂਗੇ, ਸਕੂਲ ਨੂੰ ਵਧੀਆ ਕਰਾਂਗੇ, ਇਹਨੂੰ ਮਾਡਲ ਪਿੰਡ ਦੇ ਤੌਰ ਤੇ ਆਪਾਂ ਇੱਕ ਪੇਸ਼ ਕਰਾਂਗੇ। ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਕਿ ਮੈਨੂੰ ਲੀਡਰ ਬਣਾਉਣ 'ਚ ਇਸ ਪਿੰਡ ਦਾ ਬਹੁਤ ਵੱਡਾ ਰੋਲ ਹੈ। ਪਤਾ ਤੁਹਾਨੂੰ? ਪਤਾ ਤੁਹਾਨੂੰ? ਬਹੁਤ ਪਹਿਲਾਂ ਮੈਂ ਜਦੋਂ ਉੱਥੇ ਨਰੇਗਾ ਲੱਗਦੀ ਹੁੰਦੀ ਸੀ, ਮੈਂ ਉਦੋਂ ਆਉਂਦਾ ਹੁੰਦਾ ਸੀ। ਤੁਹਾਡੇ ਚੋਂ ਕਈ ਬੀਬੀਆਂ ਮੈਨੂੰ ਸ਼ਾਇਦ ਜਾਣਦੀ ਹੋਣ, ਹੈਨਾ? ਆਪਣੇ ਇੱਕ ਮੇਟ ਹੁੰਦੀ ਸੀ ਕੁੜੀ, ਅਮਨ ਸੀ ਉਹਦਾ, ਤੇ ਲੈ ਯਾਦ ਆ ਗਿਆ ਨਾ ਤੈਨੂੰ, ਵਿਆਹ ਹੋ ਗਿਆ ਉਹਦਾ। ਉਹ ਕੁੜੀ ਅਮਨ ਮੇਟ ਹੁੰਦੀ ਸੀ, ਮੈਂ ਉਹ- ਆਪਾਂ ਆਉਂਦੇ ਸੀ, ਉਹ ਉੱਥੇ ਬੈਠਦੇ ਹੁੰਦੇ ਸੀ ਜਾ ਕੇ, ਜਿੱਥੇ ਕਿ ਗਰਾਊਂਡ ਖੁੱਲ੍ਹਾ ਜਿਹਾ ਬਣਿਆ ਜਿੱਥੇ ਆ ਗਿਆ ਨਾ ਦਿਮਾਗ 'ਚ? ਤੇ ਦੇਖ ਲਓ ਮੈਂ ਇੰਨਾ ਪੁਰਾਣਾ, ਮੈਨੂੰ ਇਸ ਪਿੰਡ ਨੇ ਐਮਐਲਏ ਬਣਾਉਣ 'ਚ ਬਹੁਤ ਵੱਡਾ ਰੋਲ ਆ, ਉਹਨਾਂ ਮਾਵਾਂ ਨੇ, ਮੈਂ ਤੁਸੀਂ ਮੇਰੇ ਨਾਲ ਉਦੋਂ ਵੀ ਖੜਦੇ ਸੀਗੇ। ਸੋ ਮੈਂ ਅੱਜ ਵੀ ਤੁਹਾਡਾ ਅਹਿਸਾਨ ਮੰਨਦਾ। ਮੈਨੂੰ ਸਾਰਾ ਕੁਝ ਯਾਦ ਰਹਿੰਦਾ, ਮੈਂ ਭੁੱਲਦਾ ਨਹੀਂ ਹੁੰਦਾ। ਜਿਨ੍ਹਾਂ ਲੋਕਾਂ ਦੇ ਘਰ ਮੈਂ ਚਾਹ ਵੀ ਪੀਤੀ ਆ, ਜਿਨ੍ਹਾਂ ਲੋਕਾਂ ਨੇ ਮੈਨੂੰ ਪਾਣੀ ਦਾ ਘੁੱਟ ਵੀ ਪੁੱਛਿਆ, ਜਿਨ੍ਹਾਂ ਨੇ ਮੇਰੇ ਨਾਲ ਬਹਿ ਕੇ ਦੋ ਮਿੰਟ ਗੱਲਾਂ ਵੀ ਕੀਤੀਆਂ, ਉਹਨਾਂ ਸਾਰਿਆਂ ਦਾ ਮੈਂ ਅਹਿਸਾਨ ਮੰਨਦਾ, ਕਿਉਂਕਿ ਇੱਕ ਆਮ ਗਰੀਬ ਪਰਿਵਾਰ ਚੋਂ ਉੱਠ ਕੇ ਐਡੀ ਵੱਡੀ ਲੜਾਈ ਲੜਨੀ ਕੋਈ ਸੌਖੀ ਲੜਾਈ ਨਹੀਂ ਹੁੰਦੀ। ਇਹ ਲੋਕਾਂ ਨਾਲ ਲੜੀ ਜਾਂਦੀ ਹੈ, ਲੋਕ ਤੁਹਾਡੇ ਨਾਲ ਨੇ, ਫਿਰ ਲੜਾਈ ਲੜ ਹੁੰਦੀ ਆ। ਸੋ ਮਹਾਰਾਜ ਨੇ ਕਿਰਪਾ ਕੀਤੀ ਆ, ਤੁਹਾਡਾ ਆਸ਼ੀਰਵਾਦ ਰਿਹਾ ਤਾਂ ਆਪਾਂ ਇੱਥੇ ਤੱਕ। ਦਾ ਨਸ਼ੇ ਦਾ ਤਸਕਰ ਹੈਗਾ, ਉਹਦੇ ਲਈ ਕੋਈ ਮਾਫੀ ਨਹੀਂ ਹੈਗੀ। ਕੋਈ ਉਹਦੇ ਹੱਕ 'ਚ ਮੈਨੂੰ ਫੋਨ ਨਹੀਂ ਆਉਣਾ ਚਾਹੀਦਾ ਕਿਸੇ ਦਾ, ਮੈਂ ਉਹਦੀ ਮਦਦ ਹੀ ਨਹੀਂ ਕਰਦਾ। ਮੈਂ ਧੰਨਵਾਦ ਕਰਦਾ ਸਾਡੀਆਂ ਪੰਚਾਇਤਾਂ ਦਾ, ਸਰਪੰਚ ਸਾਹਿਬ ਉਹਨਾਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਪਿੰਡ ਦੇ ਲੋਕਾਂ ਨੇ ਮਤੇ ਪਾਤੇ ਕਿ ਅਸੀਂ ਇਹਨਾਂ ਦੇ ਹੱਕ 'ਚ ਨਹੀਂ ਖੜਨਾ, ਜਿਹੜੇ ਨਸ਼ਾ ਵੇਚਣਾ, ਇਹਨਾਂ ਨੇ ਸਾਡੀਆਂ ਕੁੱਲਾਂ ਖਰਾਬ ਕਰ ਦੇਣੀਆਂ, ਸਾਡੇ ਬੱਚੇ ਖਰਾਬ ਕਰ ਦੇਣੇ। ਸੋ ਬਹੁਤ ਤੁਹਾਡਾ ਧੰਨਵਾਦ ਆ, ਤੁਸੀਂ ਸਾਥ ਦੇ ਰਹੇ ਹੋ। ਪਾਣੀਆਂ ਦਾ ਯੁੱਧ ਚੱਲਿਆ ਹੈ, ਸੋ ਮਾਨ ਸਾਹਿਬ ਉੱਥੇ ਡਟੇ ਹੋਏ ਨੇ, ਸਾਡੀ ਵੀ ਡਿਊਟੀ ਲੱਗੀ ਹੈ ਨੰਗਲ ਡੈਮ ਤੇ। ਸੋ ਪਾਣੀ ਸਾਡਾ ਹੱਕ ਆ, ਅਸੀਂ ਪਾਣੀਆਂ ਲਈ ਲੜ ਰਹੇ ਹਾਂ, ਤੁਹਾਡੇ ਲਈ ਲੜ ਰਹੇ ਹਾਂ। ਸੋ ਘਬਰਾਉਣ ਦੀ ਗੱਲ ਨਹੀਂ, ਆਪਾਂ ਸਾਰੇ ਡਟ ਕੇ ਕੰਮ ਕਰਾਂਗੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਖੁਸ਼ ਰਹੋ, ਤੰਦਰੁਸਤ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।